ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ?
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਯਾਯਾ, ਤੁਸੀਂ gokul singh ਨੂੰ ਜਾਣਦੇ ਹੋ? ਇੱਕ ਯੰਗ ਸੂਰਮਾ gokul singh ਤੇ raja ram singh, ਉਹਨਾਂ ਦਾ ਕੋਈ ਇਤਿਹਾਸ ਜਾਣਦੇ ਹੋ?
ਨਹੀਂ। ਨਹੀਂ, ਇਤਿਹਾਸ ਨਹੀਂ ਜਾਣਦੇ ਅਸੀਂ। ਜ਼ਿਆਦਾਤਰ ਇਹ ਹੈ ਕਿ ਵੀ ਆਪਾਂ ਜਿਹੜਾ ਛੋਟੇ ਹੁੰਦੇ ਬੁੱਕਾਂ 'ਚ ਪੜ੍ਹਿਆ ਮਰਹੱਟੇ ਅ, ਤੇ ਜਾਟਾਂ ਦੀ ਜਿਹੜਾ ਮੁਕਾਬਲਾ ਸੀ aurangzeb aurangzeb ਦੇ ਦੌਰੇ ਹਕੂਮਤ ਦੇ ਵਿੱਚ।
ਹਾਂ, aurangzeb ਨਾਲ ਰਿਹਾ। ਆਪਾਂ ਇਸ ਤੋਂ ਰਿਲੇਟਡ ਇੱਕ ਇਤਿਹਾਸ ਸੁਣਨਾ, ਪੰਜਾਬੀ ਸਿਆਂ ਵਾਲਿਆਂ ਦੀ ਵੀਡੀਓ ਹੈ ਯਾਯਾ।
ਹਾਂਜੀ।
ਪ੍ਰੋਫੈਸਰ ਸਾਹਿਬ ਦੋ ਯੰਗ ਸੂਰਮੇ ਜਿਨ੍ਹਾਂ ਨੇ aurangzeb ਨੂੰ ਬੜਾ ਟਫ ਟਾਈਮ ਦਿੱਤਾ ਸੀ, ਉਹਨਾਂ ਵਿੱਚ ਇੱਕ gokul singh, ਦੂਸਰਾ raja ram singh। ਇਹ ਬੜੇ ਤਾਕਤਵਰ ਯੋਧੇ ਸੀ। ਉਹਨਾਂ ਦਾ ਇਤਿਹਾਸ ਅੱਜ ਆਪਾਂ ਅ- ਅੱਜ ਦੀ ਵੀਡੀਓ 'ਚ ਸੁਣਨਾ ਹੈ। ਉਮੀਦ ਹੈ ਦੋਸਤੋ ਤੁਹਾਨੂੰ ਵੀ ਪਸੰਦ ਆਏ।
ਅੱਜ ਗੱਲ ਕਰਾਂਗੇ ਮਾਲਵੇ ਦੇ ਉਹ ਬਹਾਦਰ ਜੱਟ ਯੋਧਿਆਂ ਦੀ ਜਿਨ੍ਹਾਂ ਨੇ aurangzeb ਨੂੰ ਸਿੱਧੀ ਟੱਕਰ ਦਿੱਤੀ, ਜਿਨ੍ਹਾਂ ਕਰਕੇ aurangzeb ਦਾ ਜਿਉਣਾ ਹਰਾਮ ਹੋ ਗਿਆ ਸੀਗਾ। ਤੀਹ ਸਾਲ ਦਾ ਉਹ ਬਹਾਦਰ ਜੱਟ ਯੋਧਾ ਜਿਹਨੂੰ ਹਰਾਉਣ ਲਈ aurangzeb ਨੂੰ ਖੁਦ ਮੈਦਾਨ 'ਚ ਆਉਣਾ ਪਿਆ ਸੀ, ਤੇ ਅਠਾਰਾਂ ਸਾਲ ਦਾ ਉਹ ਨੌਜਵਾਨ ਜੱਟ ਯੋਧਾ ਜਿਹਨੇ akbar ਦੇ ਮਕਬਰੇ 'ਚੋਂ ਉਹਦੀ ਕਬਰ ਤੋੜ ਕੇ ਉਹਦਾ ਕੰਕਾਲ ਕੱਢ ਕੇ ਅੱਗ ਲਾ ਦਿੱਤੀ ਸੀਗੀ। ਇੱਕ ਗੱਲ ਅਸੀਂ ਜਮਾਂ ਸਟਾਰਟਿੰਗ 'ਚ ਕਲੀਅਰ ਕਰ ਦਿੰਨੇ ਆ ਕਿ ਭੈਣਾਂ ਭਰਾਵਾਂ ਨੂੰ ਇਹ ਨਾ ਲੱਗੇ ਕਿ ਅਸੀਂ ਜੱਟਵਾਦ ਨੂੰ ਪ੍ਰਮੋਟ ਕਰ ਰਹੇ ਹਾਂ ਜਾਂ ਅਸੀਂ ਸਿੱਖਾਂ ਦੀ ਥਾਂ ਤੇ ਜਾਤ ਪਾਤ ਦੀਆਂ ਗੱਲਾਂ ਲਿਆ ਰਹੇ ਹਾਂ।
ਓ
ਜਿਹੜੇ ਜੱਟਾਂ ਦਾ ਅਸੀਂ ਇਤਿਹਾਸ ਅੱਜ ਦੱਸਣ ਲੱਗੇ ਹਾਂ
ਹੂੰ
ਹੂੰ
ਉਹ ਸਿੱਖ ਨਹੀਂ ਸੀਗੇ, ਕਿਉਂਕਿ ਜੋ ਸਿੱਖ ਹੀ ਹੋ ਗਿਆ ਹੈ ਫਿਰ ਉਹ ਸਿੱਖ ਹੀ ਆ। ਇਹਨਾਂ ਬਾਰੇ ਗੱਲ ਕਰਨਾ ਕਿਉਂ ਅਸੀਂ ਜ਼ਰੂਰੀ ਸਮਝਿਆ? ਜਦੋਂ ਅਸੀਂ aurangzeb ਦਾ ਇਤਿਹਾਸ ਪੜ੍ਹਦੇ ਹਾਂ ਤਾਂ ਪੁਰਾਣੇ ਜਿਹੜੇ ਇਤਿਹਾਸਕਾਰ ਨੇ ਉਹ ਇਹ ਮਾਲਵੇ ਦੇ ਜੱਟਾਂ ਦਾ ਜ਼ਿਕਰ ਕਰਦੇ ਨੇ, ਤਾਂ ਉੱਥੋਂ ਮਨ 'ਚ ਇੱਕ ਕਿਉਰਿਓਸਿਟੀ ਪੈਦਾ ਹੋਈ ਕਿ ਕੌਣ ਸੀਗੇ ਇਹ ਜਿਹੜੇ ਪੁਰਾਣੇ ਇਤਿਹਾਸਕਾਰ ਨੇ, ਜੇ ਉਹ ਮਾਲਵਾ ਕਿਹਨੂੰ ਲਿਖਦੇ ਨੇ। aurangzeb ਦੇ ਜਿਹੜੇ ਮੇਨ ਸੂਬੇ ਸੀਗੇ ਉਹਨਾਂ 'ਚੋਂ ਇੱਕ ਮਾਲਵਾ ਸੀਗਾ, ਪਰ ਇਹ ਪੰਜਾਬ 'ਚ ਨਹੀਂ ਸੀਗਾ ਮਾਲਵਾ। ਪੰਜਾਬ ਵਾਲਾ ਮਾਲਵਾ ਹੋਰ ਆ, ਇਹ ਸੀਗਾ ਜਿਹੜਾ ਦਿੱਲੀ ਤੋਂ ਆਗਰਾ ਦੇ ਵਿਚਾਲੇ ਜਿਹੜਾ mathura ਦਾ ਇਲਾਕਾ ਹੈ, ਉੱਥੇ ਕੁਛ ਇਲਾਕਾ ਸੀਗਾ, ਉਹਨੂੰ ਮਾਲਵਾ ਕਿਹਾ ਜਾਂਦਾ ਸੀ।
ਹੂੰ
ਬੜਾ ਹੀ ਇੰਪੋਰਟੈਂਟ ਇਲਾਕਾ ਸੀਗਾ। ਇਹ ਮਾਲਵੇ ਦੇ ਜੱਟ ਸੀਗੇ ਜਿਨ੍ਹਾਂ ਨੂੰ ਇਤਿਹਾਸਕਾਰਾਂ ਨੇ ਜੱਟ ਲਿਖਿਆ ਹੈ। ਅੱਜ ਚਾਹੇ ਕਈ ਇਤਿਹਾਸਕਾਰ ਉਹਨਾਂ ਨੂੰ ਜਾਟ ਵੀ ਲਿਖਦੇ ਨੇ, ਹੁਣ ਚਾਹੇ ਜਾਟ ਵੀ ਅਸੀਂ ਕਹਿਣਾ ਸ਼ੁਰੂ ਕਰ ਦਿੱਤਾ ਹੈ,
ਦਿੱਲੀ ਪੰਜਾਬ ਤੋਂ ਬਾਹਰ ਹੈ ਨਾ?
ਹਾਂ।
ਪਰ ਇਹ ਜੱਟ ਤੇ ਜਾਟ ਨੇ ਜਿਹੜੇ, ਜਦੋਂ ਇਹਨਾਂ ਦਾ ਇਤਿਹਾਸ ਅਸੀਂ ਪੜ੍ਹਦੇ ਹਾਂ ਤਾਂ ਇਹ ਇੱਕ ਹੀ ਆ, ਇਹਨਾਂ ਦਾ ਓਰੀਜਨ ਇੱਕੋ ਹੀ ਆ। ਹੁਣ ਜੱਟਾਂ ਦਾ ਜੇ ਅਸੀਂ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਚੱਕ ਕੇ ਦੇਖੀਏ ਤਾਂ ਇਤਿਹਾਸਕਾਰ ਇਹ ਲਿਖਦੇ ਨੇ ਕਿ ਇਹ indo scythians ਲੋਕ ਨੇ, ਯਾਨੀ ਕਿ ਸੀਥੀਆ ਦੇ ਇਲਾਕਿਆਂ ਚੋਂ ਇਹ ਮੱਧ ਏਸ਼ੀਆ ਚੋਂ ਉੱਠ ਕੇ ਆਏ ਸੀਗੇ, ਲੜਦੇ ਲੜਦੇ ਇਹ ਇੰਡੀਆ ਵੱਲ ਨੂੰ ਆਏ ਤੇ ਇੱਥੋਂ ਦੇ ਲੋਕਾਂ ਨਾਲ ਫਿਰ ਇਹਨਾਂ ਦੀਆਂ ਜੰਗਾਂ ਹੋਈਆਂ ਤੇ ਇੱਥੇ ਆ ਕੇ ਫਿਰ ਇਹ
ਇੰਡੋਸੀਸ਼ੀਆ, ਮੱਧ ਏਸ਼ੀਆ ਦਰਮਿਆਨ ਚੋਂ।
ਹੂੰ ਸੈਂਟਰਲ ਏਸ਼ੀਆ, ਉਜ਼ਬੇਕਿਸਤਾਨ, ਤਾਜਿਕਿਸਤਾਨ, ਤੁਰਕਮੇਨਿਸਤਾਨ।
ਸਥਾਪਿਤ ਹੋ ਗਏ। ਉਹਨਾਂ ਚੋਂ ਨੇ ਇਹ ਜੱਟ। ਫਿਰ ਜਿਹੜੇ ਬਾਅਦ ਚੋਂ ਸਿੱਖ ਧਰਮ ਚ ਆ ਗਏ ਉਹ ਜੱਟ ਸਿੱਖ ਅਖਵਾਏ, ਤੇ ਜਿਹੜੇ ਫਿਰ ਹਿੰਦੂ ਧਰਮ ਚ ਹੀ ਰਹੇ, ਹਿੰਦੀ ਬੋਲਦੇ ਇਲਾਕਿਆਂ 'ਚ ਚਲੇ ਗਏ, ਉਹਨਾਂ ਨੂੰ ਜਾਟ ਕਹਿਣਾ ਸ਼ੁਰੂ ਕਰ ਦਿੱਤਾ। ਪਰ ਜੱਟ ਅਤੇ ਜਾਟ ਹੈ ਇਹ ਇੱਕੋ ਹੀ ਚੀਜ਼ ਆ। ਹੁਣ ਇੱਕ ਇਹਦੀ ਉਦਾਹਰਨ ਮੈਂ ਤੁਹਾਨੂੰ ਦਿੰਨਾ ਕਿ ਜਿਵੇਂ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਜਲੰਧਰ, ਹਿੰਦੀ 'ਚ ਜਦੋਂ ਉਹਨੂੰ ਕਹਿਣਾ ਹੋਵੇ ਅਸੀਂ ਜਾਲੰਧਰ ਕਹਿੰਦੇ ਹਾਂ, ਅਸੀਂ ਨਾਲ ਕੰਨਾ ਐਕਸਟਰਾ ਪਾ ਦਿੰਦੇ ਹਾਂ। ਪੰਜਾਬੀ ਦੇ ਸ਼ਬਦ ਨੂੰ ਜਦੋਂ ਹਿੰਦੀ 'ਚ ਕਹਿਣਾ ਹੁੰਦਾ ਤਾਂ ਅਸੀਂ ਕੰਨਾ ਪਾ ਦਿੰਦੇ ਹਾਂ।
ਆ
ਜਿਵੇਂ ਪੰਜਾਬੀ 'ਚ ਹੁੰਦਾ ਅੱਖ, ਜਦੋਂ ਉਹਨੂੰ ਹਿੰਦੀ 'ਚ ਕਹਿਣਾ ਅਸੀਂ ਆਂਖ ਕਹਿੰਦੇ ਹਾਂ। ਜਿਵੇਂ ਨੱਕ ਨੂੰ ਅਸੀਂ ਨਾਕ ਕਹਿ ਦਿੰਦੇ ਹਾਂ। ਐਵੇਂ ਇਤਿਹਾਸਕਾਰਾਂ ਨੇ ਫਿਰ ਜੱਟਾਂ ਨੂੰ ਜਾਟ ਲਿਖਣਾ
ਹਾਂ,
ਜਿਵੇਂ ਲਾਹੌਰ ਨੂੰ ਲਾਹੌਰ ਕਹਿ ਦਿੰਦੇ।
ਸ਼ੁਰੂ ਕਰ ਦਿੱਤਾ। ਜਿਹੜੇ ਹਿੰਦੀ ਬੋਲਦੇ ਇਲਾਕਿਆਂ 'ਚ ਇਤਿਹਾਸਕਾਰ ਸੀਗੇ ਉਹਨਾਂ ਨੇ ਜੱਟਾਂ ਨੂੰ ਜਾਟ ਲਿਖਿਆ। ਜਿਹੜਾ ਜਿਹੜੇ ਪਰ ਪੁਰਾਣੇ ਇਤਿਹਾਸਕਾਰ ਨੇ ਉਹ ਇਹਨਾਂ ਨੂੰ ਜੱਟ ਹੀ ਲਿਖਦੇ ਨੇ।
ਥੋੜਾ ਲੰਮਾ ਪੜ੍ਹ ਦੇ, ਲੰਮਾ।
ਹੁਣ ਇਹਦੇ 'ਚ ਇਹ ਨਹੀਂ ਹੈ ਵੀ ਜੱਟ ਕਹਿਣਾ ਚਾਹੀਦਾ ਜਾਂ ਜਾਟ ਕਹਿਣਾ ਚਾਹੀਦਾ, ਜੋ ਮਰਜ਼ੀ ਕਹਿ ਲਓ, ਪਰ ਇਹਨਾਂ ਦਾ ਓਰੀਜਨ ਇੱਕੋ ਹੀ ਆ। ਹੁਣ ਜੇ ਆਪਾਂ ਅੱਜ ਦੇ ਇਹ ਮਾਲਵੇ ਦੇ ਜੱਟਾਂ ਦੇ ਇਤਿਹਾਸ ਤੇ ਆਈਏ, ਇਹਨਾਂ ਬਾਰੇ ਗੱਲ ਕਰੀਏ, ਤਾਂ ਇਹ ਸਮਾਂ ਸੀਗਾ ਸੋਲਾਂ ਸੌ ਉਣਹੱਤਰ ਦਾ। ਉਹ ਸਮਾਂ ਕਿਹੋ ਜਿਹਾ ਸੀਗਾ, ਕੀ ਸਮੇਂ 'ਚ ਚੱਲ ਰਿਹਾ ਸੀ, ਉਹ ਥੋੜ੍ਹਾ ਜਿਹਾ ਕਲੀਅਰ ਕਰ ਦਿੰਦੇ ਹਾਂ ਤਾਂ ਕਿ ਸਮਝਣ 'ਚ ਤੁਹਾਨੂੰ ਸੌਖਾ ਹੋ ਜਾਏ। ਸੋਲਾਂ ਸੌ ਉਣਹੱਤਰ 'ਚ aurangzeb ਨੂੰ ਬਾਦਸ਼ਾਹ ਬਣੇ ਨੂੰ ਗਿਆਰਾਂ ਸਾਲ ਹੋ ਗਏ ਸੀਗੇ, ਇਕਵੰਜਾ ਸਾਲ ਉਹਦੀ ਉਮਰ ਸੀ। ਤਾਂ ਜਿਹੜੇ ਨਾਨ ਮੁਸਲਿਮ ਲੋਕ ਸੀਗੇ ਉਹਨਾਂ ਤੇ ਵਾਧੂ ਟੈਕਸ ਲਾਇਆ ਜਾਂਦਾ ਸੀਗਾ aurangzeb ਵੱਲੋਂ। ਉਹ ਟੈਕਸ ਕਿਹੋ ਜਿਹਾ ਹੁੰਦਾ ਸੀ? ਉਹ ਟੈਕਸ ਜਿਹਨੂੰ ਆਪਾਂ ਮਾਲੀਆ ਕਹਿ ਦਿੰਦੇ ਆ, ਜਿਹਨੂੰ aurangzeb ਇੱਕ ਖਰਾਜ ਦੇ ਰੂਪ 'ਚ ਟੈਕਸ ਲਾਉਂਦਾ ਸੀਗਾ। ਖਰਾਜ ਹੁੰਦਾ ਸੀਗਾ ਕਿ ਜਿਹੜੇ ਵੀ ਕਿਸਾਨ ਨੇ, ਕਿ ਉਹ ਕਿਸਾਨ ਆਪਦੀ ਹੀ ਜ਼ਮੀਨ ਤੇ ਖੇਤੀ ਕਰਨ ਲਈ ਸਾਨੂੰ ਟੈਕਸ ਦੇਣ, ਕਿਉਂਕਿ ਤੁਸੀਂ ਇਸਲਾਮੀ ਰਾਜ ਦੇ ਇੱਕ ਬਾਦਸ਼ਾਹ ਦੇ ਰਾਜ 'ਚ ਰਹਿ ਰਹੇ ਹੋ। ਇਸ ਕਰਕੇ ਨਾਨ ਮੁਸਲਿਮ ਲੋਕਾਂ ਨੂੰ ਉਹ ਟੈਕਸ ਦੇਣਾ ਪੈਂਦਾ ਸੀਗਾ। ਮਹਿਸੂਲ ਲਾਇਆ ਜਾਂਦਾ ਸੀ ਇਹਨੂੰ, ਜਿਹਨੂੰ ਚੁੰਗੀ ਵੀ ਕਹਿ ਸਕਦੇ ਆ। ਜਿਵੇਂ ਕੋਈ ਬਿਜ਼ਨਸਮੈਨ ਜਿਹੜੇ ਸੀਗੇ ਨਾਨ ਮੁਸਲਿਮ ਲੋਕ, ਉਹਨਾਂ ਤੋਂ ਪੰਜ ਪਰਸੈਂਟ ਚੁੰਗੀ ਲਈ ਜਾਂਦੀ ਸੀਗੀ। ਜਿਹੜੇ ਮੁਸਲਿਮ ਲੋਕ ਸੀ ਉਹਨਾਂ ਤੋਂ ਕੋਈ ਚੁੰਗੀ ਨਹੀਂ ਲਈ ਜਾਂਦੀ ਸੀ। ਤਾਂ ਇਹ ਇਸ ਤਰੀਕੇ ਨਾਲ ਜਿਹੜੇ ਨਾਨ ਮੁਸਲਿਮ ਲੋਕ ਸੀ ਉਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਸੀਗਾ।
ਹੂੰ, ਇੰਝ ਹੀ ਹੁੰਦਾ।
ਜੇ ਉਹ ਟੈਕਸ ਨਹੀਂ ਭਰ ਪਾਉਂਦੇ ਸੀ ਤਾਂ ਉਹਨਾਂ ਦੀਆਂ ਔਰਤਾਂ ਨੂੰ ਚੱਕ ਲਿਆ ਜਾਂਦਾ ਸੀਗਾ, ਉਹਨਾਂ ਦੇ ਮੰਦਰ ਢਾਹ ਦਿੱਤੇ ਜਾਂਦੇ ਸੀ ਜਾਂ ਉਹਨਾਂ ਦੇ ਧਾਰਮਿਕ ਸਥਾਨ ਢਾਹ ਦਿੱਤੇ ਜਾਂਦੇ ਸੀ, ਉਹਨਾਂ ਨੂੰ ਗੁਲਾਮ ਬਣਾ ਲਿਆ ਜਾਂਦਾ ਸੀ। ਇਹ gokul singh ਪਹਿਲਾ ਉਸ ਮਾਲਵੇ ਦਾ ਜੱਟ ਸੀਗਾ ਜਿਹਨੇ ਬਗਾਵਤ ਸ਼ੁਰੂ ਕੀਤੀ। ਉਹਦੀ ਅਗਵਾਈ 'ਚ ਫਿਰ ਜੱਟਾਂ ਨੇ
ਗੋਕੂ
gokul singh.
ਮਨਾ ਕਰ ਦਿੱਤਾ ਕਿ ਅਸੀਂ ਨਹੀਂ ਟੈਕਸ ਦੇਵਾਂਗੇ, ਕਿ ਅਸੀਂ ਆਪਦੀ ਜ਼ਮੀਨ ਤੇ ਕਿਸਾਨੀ ਕਰਦੇ ਹਾਂ, ਅਸੀਂ ਆਪਦੀ ਜ਼ਮੀਨ ਤੇ ਫਸਲਾਂ ਬੋਉਂਦੇ ਹਾਂ, ਕਿ ਆਪਦੀ ਜ਼ਮੀਨ ਤੇ ਫਸਲਾਂ ਬੀਜਣ ਦਾ ਅਸੀਂ ਕੋਈ ਟੈਕਸ ਨਹੀਂ ਦੇਵਾਂਗੇ aurangzeb ਨੂੰ।
gokul singh
ਉਹਨਾਂ ਨੇ ਇੱਕ ਬਗਾਵਤ ਸ਼ੁਰੂ ਕਰ ਦਿੱਤੀ, ਇੱਕ ਬਾਗੀ ਸੁਰ ਦਿਖਾਉਣੇ aurangzeb ਨੂੰ ਸ਼ੁਰੂ ਕਰ ਦਿੱਤੇ। ਔਰ aurangzeb ਵਾਸਤੇ ਇਹ ਬੜੀ ਬੇਇੱਜ਼ਤੀ ਦੀ ਗੱਲ ਸੀ, ਕਿਉਂਕਿ aurangzeb ਪੂਰੇ ਭਾਰਤ 'ਚ ਆਪਦਾ ਹੁਕਮ ਲਾਗੂ ਕਰਨਾ ਚਾਹੁੰਦਾ ਸੀਗਾ, ਪੂਰੇ ਭਾਰਤ ਨੂੰ ਉਹ ਮੁਸਲਿਮ ਦੇਸ਼ ਬਣਾਉਣਾ ਚਾਹੁੰਦਾ ਸੀਗਾ। ਕਿ aurangzeb ਦੇ ਦਿੱਲੀ ਦੇ ਬਿਲਕੁਲ ਨਾਲ ਬਗਾਵਤ ਸ਼ੁਰੂ ਹੋ ਗਈ। ਤਾਂ ਇਹ aurangzeb ਵਾਸਤੇ ਇੱਕ ਬੜੀ ਬੇਇੱਜ਼ਤੀ ਦੀ ਗੱਲ ਸੀ ਕਿ ਲੋਕ ਕਹਿਣਗੇ ਕਿ ਤੇਰੇ ਨਾਲ ਲੱਗਦੇ ਇਲਾਕੇ ਤਾਂ ਤੇਰੀ ਗੱਲ ਨਹੀਂ ਮੰਨਦੇ, ਕਿ ਪੂਰਾ ਭਾਰਤ ਤੇਰੀ ਕੀ ਗੱਲ ਮੰਨੂਗਾ।
ਦਿੱਲੀ ਤੋਂ।
ਫਿਰ aurangzeb ਨੇ ਇੱਥੇ ਇੱਕ ਬੜਾ ਹੀ ਸਖਤ ਫਰਮਾਨ ਜਾਰੀ ਕੀਤਾ ਕਿ ਜੇ ਇਹ ਖਰਾਜ ਦੇਣ ਨੂੰ ਨਹੀਂ ਰਾਜੀ ਤਾਂ ਇਹਨਾਂ ਦੇ ਮੰਦਰ ਢਾਹੋ। ਤਾਂ ਉੱਥੇ ਇਤਿਹਾਸਕਾਰ ਲਿਖਦੇ ਨੇ ਕਿ aurangzeb ਦੇ ਕਹਿਣ ਤੇ mathura ਦੇ ਕਈ ਪੁਰਾਤਨ ਮੰਦਰ ਢਾਹੇ ਗਏ ਤੇ ਮੰਦਰ ਢਾਹ ਕੇ ਕਈ ਮੰਦਰਾਂ ਦੀ ਥਾਂ ਤੇ ਮਸਜਿਦਾਂ ਉਸਾਰੀਆਂ ਗਈਆਂ। ਇਸ ਗੱਲ ਦਾ ਰੋਸ ਪੂਰੇ ਇਲਾਕੇ 'ਚ ਸੀ। ਤਾਂ ਉੱਥੇ ਹੀ ਫਿਰ ਗੋਕੁਲ ਜੱਟ ਦੀ ਅਗਵਾਈ 'ਚ ਸਰੋਹਾ ਪਿੰਡ 'ਚ ਇੱਕ ਵੱਡੀ ਮੀਟਿੰਗ ਰੱਖੀ ਗਈ। ਉੱਥੇ ਇਹ ਸਾਰੇ ਜੱਟ ਸੀਗੇ ਜਿਹੜੇ ਕਿਸਾਨ ਸੀਗੇ ਜਾਂ ਹੋਰ ਵੀ ਕਈ ਬਰਾਦਰੀਆਂ ਦੇ ਲੋਕ ਸੀਗੇ, ਉਹ ਗੋਕੁਲ ਜੱਟ ਦੀ ਅਗਵਾਈ 'ਚ ਫਿਰ ਉੱਥੇ ਇਕੱਠੇ ਹੁੰਦੇ ਨੇ ਤੇ ਉੱਥੇ ਫਿਰ ਇੱਕ ਵੱਡੀ ਬਗਾਵਤ ਦਾ ਐਲਾਨ ਕੀਤਾ ਜਾਂਦਾ ਹੈ। ਜਦੋਂ ਇਹ ਮੁਗਲਾਂ ਨੂੰ ਪਤਾ ਚੱਲਦਾ ਹੈ ਤਾਂ mathura ਦਾ ਜਿਹੜਾ ਫੌਜਦਾਰ ਲਾਇਆ ਹੋਇਆ ਸੀਗਾ aurangzeb ਨੇ, ਉਹ ਸੀਗਾ ਅਬਦੁਲ ਨਬੀ। ਅਬਦੁਲ ਨਬੀ ਨੂੰ ਪੂਰੀ ਇਹਨੇ ਖੁੱਲੀ ਛੋਟ ਦਿੱਤੀ ਹੋਈ ਸੀ ਕਿ ਇਹ ਜੱਟਾਂ ਨੂੰ ਕੁਚਲ ਦੇ, ਇਹਨਾਂ ਦੀ ਬਗਾਵਤ ਨੂੰ ਕੁਚਲ ਦੇ।
mathura ਹਜੇ ਵੀ ਇਹਦਾ ਨਵਾਂ ਨਾਂ ਕੀ ਹੈ ਦੋਸਤੋ?
ਤਾਂ ਉੱਥੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਅਬਦੁਲ ਨਬੀ ਫਿਰ ਇੱਕ ਫੌਜ ਲੈ ਕੇ ਗਿਆ, ਆਪਦੀ ਟੁਕੜੀ ਲੈ ਕੇ ਗਿਆ ਤੇ ਉੱਥੇ ਜੱਟਾਂ ਤੇ ਹਮਲਾ ਕਰ ਦਿੱਤਾ ਹੈ।
mathura ਦਾ ਨਵਾਂ ਨਾਂ ਕੀ ਹੈ, ਜ਼ਰੂਰ ਦੱਸਿਓ।
ਉਦੋਂ ਇੱਕ ਚੀਜ਼ ਦੇਖੋਗੇ ਨਾ ਤਾਂ ਉਸ ਸਮੇਂ ਜੱਟ ਨੇ ਜਿਹੜੇ ਇਹ ਇਹ ਹੁਣ ਕਿਸਾਨ ਲੋਕ ਨੇ, ਪਰ ਇਹਨਾਂ ਦੇ ਖੂਨ 'ਚ ਇੱਕ ਉਹ ਜੁਝਾਰੂਪਣ ਆ, ਹੁਣ ਇਹ ਕੋਈ ਪ੍ਰੋਫੈਸ਼ਨਲ ਲੜਾਕੂ ਨਹੀਂ ਸੀਗੇ, ਨਾ ਹੀ ਇਹਨਾਂ ਨੇ ਜੇ ਦੇਖੀ ਉਸ ਤੋਂ ਪਹਿਲਾਂ ਕੋਈ ਜੰਗਾਂ ਲੜੀਆਂ ਸੀ, ਪਰ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਉਸ ਸਮੇਂ ਮੁਗਲਾਂ ਦੀ ਟ੍ਰੇਨਡ ਫੌਜ ਨੂੰ ਇਹਨਾਂ ਨੇ ਬੁਰੇ ਤਰੀਕੇ ਨਾਲ ਹਰਾਇਆ ਤੇ ਇਹ ਗੋਕੁਲ ਜੱਟ ਹੋਣਾ ਨੇ ਉਹ aurangzeb ਦਾ ਜਿਹੜਾ ਫੌਜਦਾਰ ਸੀਗਾ mathura ਦਾ ਅਬਦੁਲ ਨਬੀ, ਉਹਨੂੰ ਮਾਰਤਾ। ਅਬਦੁਲ ਨਬੀ ਨੂੰ ਮਾਰਨ ਤੋਂ ਬਾਅਦ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਮੁਗਲਾਂ ਦਾ ਗੜ੍ਹ ਮੰਨਿਆ ਜਾਂਦਾ ਇੱਕ ਸੈਦਾਬਾਦ ਇਲਾਕਾ, ਜਿੱਥੇ ਮੁਗਲਾਂ ਦੀ ਚੌਂਕੀ ਹੁੰਦੀ ਸੀ, ਇਹਨਾਂ ਨੇ ਉਹ ਇਲਾਕਾ ਲੁੱਟ ਲਿਆ ਤੇ ਅੱਗ ਲਾ ਦਿੱਤੀ। ਹੁਣ ਇਹ ਝਟਕਾ ਸੀਗਾ aurangzeb ਵਾਸਤੇ ਇੱਕ ਵੱਡਾ। ਉਸ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਪੂਰੇ ਇਲਾਕੇ ਤੇ ਆਪਦਾ ਅਧਿਕਾਰ ਕਰ ਲਿਆ।
ਹੂੰ, ਸਹੀ ਹੋ ਗਿਆ।
ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਇਲਾਕਾ ਜਿਹੜਾ ਮੁਗਲਾਂ ਦੇ ਤਖਤ ਦੇ ਬਿਲਕੁਲ ਨੇੜੇ ਸੀਗਾ, ਇਹਨਾਂ ਦੇ ਇਲਾਕਿਆਂ 'ਚ ਮੁਗਲਾਂ ਦੇ ਝੰਡੇ ਦਿਖਣੇ ਬੰਦ ਹੋ ਗਏ ਸੀ। ਹੁਣ aurangzeb ਉਸ ਸਮੇਂ ਉਲਝਿਆ ਹੋਇਆ ਸੀਗਾ ਦੱਖਣ 'ਚ, ਛਤਰਪਤੀ ਸ਼ਿਵਾਜੀ ਦੇ ਨਾਲ ਉਹ ਜੰਗਾਂ ਕਰ ਰਿਹਾ ਸੀ। ਉੱਥੇ ਜਦੋਂ ਖਬਰ ਪਹੁੰਚੀ ਕਿ ਮਾਲਵੇ ਦੇ ਜੱਟਾਂ ਨੇ ਵੱਡੀ ਬਗਾਵਤ ਕਰ ਦਿੱਤੀ, ਆਪਣੇ ਇਲਾਕੇ ਲੁੱਟ ਲਏ ਨੇ, ਤਾਂ ਫਿਰ aurangzeb ਨੂੰ ਉੱਥੇ ਖੁਦ ਆਉਣਾ ਪਿਆ ਸੀਗਾ ਜੰਗ ਦੇ ਮੈਦਾਨ 'ਚ। ਇੱਕ ਵੱਡੀ ਫੌਜ ਲੈ ਕੇ ਫਿਰ aurangzeb ਆਇਆ। ਹਸਨ ਅਲੀ ਦੀ ਜ਼ਿੰਮੇਵਾਰੀ ਲਾਈ ਗਈ। ਹਸਨ ਅਲੀ ਇੱਕ ਵੱਡੀ ਫੌਜ ਦੀ ਟੁਕੜੀ ਲੈ ਕੇ ਆਇਆ ਤੇ ਤਿੰਨ ਦਿਨਾਂ ਤੱਕ ਉਹ ਜੰਗ ਹੋਈ। ਹੁਣ ਇੱਕ ਚੀਜ਼ ਦੇਖੋ ਕਿ ਇਹਨਾਂ ਦੀ ਜਿਹੜੀ ਗਿਣਤੀ ਸੀ ਉਹ ਬਹੁਤ ਘੱਟ ਸੀਗੀ, aurangzeb ਇੱਕ ਵੱਡੀ ਫੌਜ ਲੈ ਕੇ ਆਇਆ ਸੀਗਾ ਔਰ ਤਿੰਨ ਦਿਨ ਤੱਕ ਮੁਗਲਾਂ ਨੂੰ ਇਹਨਾਂ ਨੇ ਬਾਣੀ ਪਾਈ ਰੱਖਿਆ। ਜਿੱਤਦੀ ਜਿੱਤਦੀ ਜੰਗ ਫਿਰ ਇਹ ਹਾਰ ਗਏ ਉੱਥੇ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ tilpat ਦੀ ਜੰਗ ਦੇ ਨਾਲ ਮਸ਼ਹੂਰ ਆ। ਤਿੰਨ ਦਿਨ ਉਹ ਜੰਗ ਚੱਲੀ ਸੀਗੀ। ਉਹ ਜੰਗ 'ਚ ਘੱਟ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਬਿਲਕੁਲ, ਨਾਲੇ ਅਨਟ੍ਰੇਨਡ ਹੋਣ ਦੇ ਬਾਵਜੂਦ, ਕੋਈ ਵੱਡੇ ਹਥਿਆਰ ਨਹੀਂ ਸੀਗੇ ਉਹਨਾਂ ਕੋਲ। ਮੁਗਲਾਂ ਕੋਲ ਤਕੜੇ ਹਥਿਆਰ ਵੀ ਸੀ ਤੇ ਉਹਨਾਂ ਕੋਲ ਟ੍ਰੇਨਡ ਫੌਜ ਵੀ ਸੀਗੀ। ਇੱਥੇ tilpat ਦੀ ਜੰਗ 'ਚ ਜੱਟਾਂ ਨੇ ਚਾਰ ਹਜ਼ਾਰ ਮੁਗਲ ਮਾਰੇ ਸੀ ਤਿੰਨ ਦਿਨਾਂ 'ਚ ਔਰ ਤਿੰਨ ਹਜ਼ਾਰ ਜੱਟ ਉਸ ਜੰਗ 'ਚ ਸ਼ਹੀਦ ਹੋਏ ਸੀਗੇ।
ਠੀਕ। ਓ ਚਾਰ ਹਜ਼ਾਰ।
ਔਰ ਉੱਥੇ ਫਿਰ ਇੱਕ ਬੜੀ ਮੁਸ਼ੱਕਤ ਦੇ ਬਾਅਦ ਫਿਰ ਇਹ gokul singh ਨੂੰ, gokula jatt ਵੀ ਜਿਸ ਨੂੰ ਲਿਖਿਆ ਗਿਆ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। tilpat ਤੋਂ ਫਿਰ ਇਹਨੂੰ ਆਗਰੇ ਲੈ ਆਇਆ ਗਿਆ ਤੇ ਇਹਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਇਹਨੂੰ ਸ਼ਹੀਦ ਕੀਤਾ ਗਿਆ। ਤਾਂ ਇਸ ਤਰੀਕੇ ਨਾਲ aurangzeb ਨੇ ਇਹ ਜੱਟਾਂ ਦੀ ਬਗਾਵਤ ਉਹਨੇ ਸੋਚਿਆ ਕਿ ਮੈਂ ਦਬਾ ਦਿੱਤੀ ਆ। ਸੋਲਾਂ ਸੌ ਸੱਤਰ ਦੀ ਇਹ ਘਟਨਾ ਹੈ। ਸੋਲਾਂ ਸੌ ਸੱਤਰ ਚ aurangzeb ਨੇ gokula jatt ਨੂੰ ਮਾਰ ਕੇ ਜੱਟਾਂ ਦੀ ਬਗਾਵਤ ਦਬਾਈ, ਪਰ ਸੋਲਾਂ ਸੌ ਸੱਤਰ ਚ ਇੱਕ ਹੋਰ ਜੱਟ ਯੋਧੇ ਦਾ ਜਨਮ ਹੋਇਆ ਜਿਹਦਾ ਨਾਮ ਹੈ raja ram singh, ਜੋ ਅੱਗੇ ਜਾ ਕੇ aurangzeb ਨੂੰ ਅੱਖਾਂ ਦਿਖਾਏਗਾ, aurangzeb ਦੇ ਵਿਰੁੱਧ ਇੱਕ ਵੱਡੀ ਬਗਾਵਤ ਖੜੀ ਕਰੇਗਾ। ਹੁਣ ਇਹ
ਕੀ ਨਾਮ ਦੱਸਿਆ?
ਕਿਉਂਕਿ ਇੱਕ ਵੱਡੀ ਬਗਾਵਤ ਨੂੰ ਬਹੁਤ ਬੁਰੇ ਤਰੀਕੇ ਨਾਲ ਦਬਾਇਆ ਗਿਆ ਸੀ, ਇਸ ਕਰਕੇ ਇਹ ਕਈ ਸਾਲ ਸ਼ਾਂਤ ਰਹੇ।
ਰਾਣਾ ਰਾਮ ਸਿੰਘ, raja ram singh.
ਸਖਤਾਈ ਵੀ ਵਧਾ ਦਿੱਤੀ ਇਹਨਾਂ ਦੇ ਇਲਾਕਿਆਂ 'ਚ aurangzeb ਨੇ। ਇਸ ਤੋਂ ਨੌ ਸਾਲ ਬਾਅਦ ਉਹ ਸਮਾਂ ਆਉਂਦਾ ਹੈ ਜਦੋਂ aurangzeb ਨੇ ਇੱਕ ਬਹੁਤ ਤਾਨਾਸ਼ਾਹੀ ਹੁਕਮ ਜਾਰੀ ਕੀਤਾ ਸੀਗਾ। aurangzeb ਨੇ gokul singh ਦੀ ਮੌਤ ਤੋਂ ਨੌ ਸਾਲ ਬਾਅਦ aurangzeb ਨੇ jaziya tax ਲਾਗੂ ਕੀਤਾ ਸੀਗਾ। jaziya tax ਇਤਿਹਾਸਕਾਰ ਇਹ ਮੰਨਦੇ ਨੇ ਕਿ ਮੁਗਲ ਇਤਿਹਾਸ 'ਚ ਸਭ ਤੋਂ ਜਿਹੜਾ ਸਖਤ ਟੈਕਸ ਜਾਂ ਬਾਕੀ ਧਰਮਾਂ ਨੂੰ ਦਬਾਉਣ ਵਾਸਤੇ ਸਭ ਤੋਂ ਵੱਡਾ ਕਦਮ ਮੰਨਿਆ ਜਾਂਦਾ ਹੈ। ਹੁਣ jaziya tax ਬਾਰੇ ਥੋੜ੍ਹਾ ਜਿਹਾ ਦੱਸ ਦਿੰਦੇ ਹਾਂ। ਟੈਕਸ ਤਾਂ ਇਹਨਾਂ ਨੇ ਪਹਿਲਾਂ ਵੀ ਲਾਏ ਹੋਏ ਸੀਗੇ। Zazia tax ਸੀਗਾ ਜਿਹੜਾ, ਇਹਨੂੰ ਪ੍ਰੋਟੈਕਸ਼ਨ ਟੈਕਸ ਵੀ ਕਿਹਾ ਜਾਂਦਾ ਸੀਗਾ। ਯਾਨੀ ਕਿ aurangzeb ਦਾ ਇਹ ਮੰਨਣਾ ਸੀਗਾ, ਤੁਸੀਂ ਸਾਨੂੰ ਟੈਕਸ ਦਿਓ, ਤੁਸੀਂ ਚਾਹੇ ਕੋਈ ਵੀ ਕੰਮ ਨਹੀਂ ਕਰਦੇ, ਤੁਸੀਂ
ਹੂੰ ਜਜ਼ੀਆ ਦਾ।
ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ।
ਸਾਹ ਵੀ ਲੈ ਰਹੇ ਹੋ, ਜੇ ਸਾਨੂੰ ਸਾਹ ਲੈਣ ਦਾ ਵੀ ਆਪਦਾ ਟੈਕਸ ਦਿਓ, ਕਿਉਂਕਿ ਤੁਸੀਂ ਸਾਡੇ ਰਾਜ 'ਚ ਜੋ ਹਵਾ ਹੈ ਉਹਦੇ 'ਚ ਸਾਹ ਲੈ ਰਹੇ ਹੋ। ਤੁਸੀਂ ਸੋਚ ਕੇ ਦੇਖੋ, ਤੁਹਾਨੂੰ ਸਾਹ ਲੈਣ ਦਾ ਵੀ ਜੇ ਟੈਕਸ ਦੇਣਾ ਪਵੇ, ਉਹ ਕਿੰਨਾ
ਇਹ ਸਾਰੀਆਂ ਹਕੂਮਤਾਂ ਹੀ ਇੰਝ ਕਰਦੀਆਂ।
ਹੂੰ
ਔਖਾ ਹੋ ਜਾਊਗਾ ਸਾਹ ਲੈਣਾ ਵੀ। ਤਾਂ ਜਿਹੜਾ ਇਹ ਟੈਕਸ ਸੀਗਾ, ਇਹ ਬਾਕੀ ਧਰਮਾਂ ਨੂੰ ਸਿਰਫ ਦਬਾਉਣ ਵਾਸਤੇ ਲਗਾਇਆ ਗਿਆ ਸੀਗਾ। ਇਹ ਟੈਕਸ ਉਹੀ ਟੈਕਸ ਆ ਜੋ akbar ਨੇ ਖਤਮ ਕੀਤਾ ਸੀਗਾ। akbar ਤੋਂ ਪਹਿਲਾਂ ਵੀ ਜਿਹੜੇ ਮੁਸਲਿਮ ਸ਼ਾਸਕ ਰਹੇ ਨੇ, ਉਹ ਵੀ ਇਹ ਟੈਕਸ ਲੈਂਦੇ ਸੀ, ਪਰ akbar ਨੇ ਇਹ ਟੈਕਸ ਖਤਮ ਕਰ ਦਿੱਤਾ ਸੀਗਾ। ਤਾਂ ਹੀ ਹੁਣ akbar ਦਾ ਨਾਮ ਜਦੋਂ ਅਸੀਂ ਲੈਂਦੇ ਹਾਂ ਤਾਂ ਬਾਕੀ ਮੁਗਲਾਂ ਵਾਂਗੂ akbar ਨੂੰ ਨਫ਼ਰਤ ਨਹੀਂ ਕੀਤੀ ਜਾਂਦੀ, ਕਿਉਂਕਿ akbar ਨੇ ਇੱਥੇ ਜਨਤਾ ਦਾ ਸੋਚਿਆ ਸੀ। akbar ਨੇ ਜੋ ਆਪਣੇ ਰਾਜ 'ਚ ਟੈਕਸ ਖਤਮ ਕੀਤਾ ਸੀਗਾ, aurangzeb ਨੇ ਉਹ ਦੁਬਾਰਾ ਕਈ ਸਾਲਾਂ ਬਾਅਦ ਉਹ ਲਾਗੂ ਕਰ ਦਿੱਤਾ। ਤਾਂ ਉੱਥੇ ਹੁਣ ਇਤਿਹਾਸਕਾਰ ਇਹ ਲਿਖਦੇ ਨੇ ਕਿ ਜਦੋਂ ਟੈਕਸ ਇਹ ਵਸੂਲਿਆ ਵੀ ਜਾਂਦਾ ਸੀ ਨਾ, ਤਾਂ ਬੜਾ ਸ਼ਰਮਿੰਦਾ ਕੀਤਾ ਜਾਂਦਾ ਸੀ ਲੋਕਾਂ ਨੂੰ। ਉੱਥੇ ਉਹਨਾਂ ਨੂੰ ਦਿਖਾਇਆ ਜਾਂਦਾ ਸੀ ਕਿ ਤੁਸੀਂ ਕਿੰਨੇ ਨੀਵੇਂ ਹੋ। ਉੱਥੇ ਜੋ ਇਹਨੇ ਟੈਕਸ ਕਲੈਕਟਰ ਅਧਿਕਾਰੀ ਲਾਏ ਵੇ ਸੀਗੇ, ਉਹ ਮੁਸਲਮਾਨ ਸੀਗੇ। ਜਦੋਂ ਨਾਨ ਮੁਸਲਿਮ ਲੋਕ ਜਦੋਂ ਟੈਕਸ ਦੇਣ ਆਉਂਦੇ ਸੀ, ਤਾਂ ਉੱਥੇ ਇੱਕ ਇਤਿਹਾਸਕਾਰ ਨੇ ਵਿਲੀਅਮ ਇਰਵਿਨ, ਉਹ ਇਹ ਲਿਖਦੇ ਨੇ ਕਿ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਨੰਗੇ ਪੈਰੀ ਆਓ। ਉੱਥੇ ਹੋਰ ਵੀ ਬੜੀਆਂ ਸਖਤਾਈਆਂ ਲਾਈਆਂ aurangzeb ਨੇ। aurangzeb ਨੇ ਪਾਲਕੀ ਤੇ ਘੁੰਮਣਾ ਬੰਦ ਕਰ ਦਿੱਤਾ। ਇਹ ਕਹਿ ਦਿੱਤਾ ਕਿ ਜਿਹੜੇ ਨਾਨ ਮੁਸਲਿਮ ਲੋਕ ਨੇ ਉਹ ਵਧੀਆ ਕੱਪੜੇ ਨਹੀਂ ਪਾ ਸਕਦੇ, ਉਹ ਘੋੜਿਆਂ ਤੇ ਨਹੀਂ ਬੈਠ ਸਕਦੇ, ਉਹ ਆਪਦੇ ਕੋਲ ਸ਼ਸਤਰ ਨਹੀਂ ਰੱਖ ਸਕਦੇ। ਉਹ ਇਹ ਸਮਾਂ ਸੀਗਾ ਜਦੋਂ ਬਿਲਕੁਲ ਇਹਨੇ ਗਲਾ ਘੋਟ ਕੇ ਰੱਖ ਦਿੱਤਾ ਸੀਗਾ aurangzeb ਨੇ ਕਿ ਜਿਹੜੇ ਦੂਜੇ ਧਰਮਾਂ ਦੇ ਲੋਕ ਨੇ, ਸਿੱਧਾ ਇਹ ਮੈਸੇਜ ਸੀਗਾ ਕਿ ਤੁਸੀਂ ਗੁਲਾਮ ਹੋ। ਹੁਣ ਇਹ ਸਮਾਂ ਹੈਗਾ ਸੋਲਾਂ ਸੌ ਉਨਾਸੀ ਦਾ ਸਮਾਂ। ਫਿਰ ਇਹ ਸੋਲਾਂ ਸੌ ਉਨਾਸੀ ਦੇ ਸਮੇਂ 'ਚ ਉਦੋਂ ਜਿਹੜਾ raja ram singh ਸੀਗਾ, ਜੱਟਾਂ ਦਾ ਅਗਲਾ ਜਿਹੜਾ ਬਾਗੀ ਸੀਗਾ, ਉਦੋਂ ਉਹਦੀ ਉਮਰ ਸੀਗੀ ਸਿਰਫ ਨੌ ਸਾਲ। ਉਦੋਂ ਨੌ ਦਸ ਸਾਲ ਦੀ ਉਮਰ 'ਚ ਫਿਰ ਉਹਨੇ ਬਗਾਵਤ ਸ਼ੁਰੂ ਕੀਤੀ। ਤੇ ਸੋਚ ਕੇ ਦੇਖੋ, ਉਹ ਸਿਰਫ ਦਸ ਕੁ ਸਾਲ ਦੇ ਇੱਕ ਨੌਜਵਾਨ ਨੇ aurangzeb ਦੇ ਕਿਵੇਂ ਨਾਸੀ ਧੂੰਆਂ ਲਿਆਂਦਾ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਸੇਮ ਥੋੜ੍ਹਾ ਜਿਹਾ ਇਹ ਸਮਝ ਲੈਂਦੇ ਹਾਂ ਕਿ ਉਦੋਂ ਪੰਜਾਬ 'ਚ ਕੀ ਚੱਲ ਰਿਹਾ ਸੀਗਾ। ਸੋਲਾਂ ਸੌ ਉਨਾਸੀ 'ਚ ਸੀਗੇ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਜੇ ਆਪਾਂ ਉਦੋਂ ਦੇਖੀਏ ਤਾਂ ਉਹ ਬਾਰਾਂ ਤੇਰਾਂ ਸਾਲ ਦੇ ਸੀ। ਉਦੋਂ ਪੂਰੇ ਦੇਸ਼ 'ਚ ਇਹ ਮੈਸੇਜ ਇੱਕ ਗਿਆ ਹੋਇਆ ਸੀ ਕਿ ਤੁਸੀਂ ਗੁਲਾਮ ਹੋ, ਤੁਸੀਂ ਟੈਕਸ ਦਿਓ, ਤੁਸੀਂ ਪਾਲਕੀ ਦਾ ਅਧਿਕਾਰ ਨਹੀਂ ਹੈ ਤੁਹਾਨੂੰ, ਤੁਹਾਨੂੰ ਸ਼ਸਤਰ ਰੱਖਣ ਦਾ ਅਧਿਕਾਰ ਨਹੀਂ ਹੈ, ਤੁਹਾਨੂੰ ਘੋੜੇ ਰੱਖਣ ਦਾ ਅਧਿਕਾਰ ਨਹੀਂ ਹੈ। ਉਹ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਸਾਲ ਦੀ ਉਮਰ 'ਚ ਰਣਜੀਤ ਨਗਾਰਾ ਤਿਆਰ ਕੀਤਾ ਸੀਗਾ। ਉਹ aurangzeb ਨੂੰ ਸਿੱਧਾ ਸਿੱਧਾ ਇੱਕ ਚੈਲੰਜ ਸੀਗਾ, ਕਿਉਂਕਿ ਨਗਾਰਾ ਉਦੋਂ ਬਾਦਸ਼ਾਹਤ ਦੀ ਨਿਸ਼ਾਨੀ ਸੀ। ਨਗਾਰਾ ਕੋਈ ਇੱਕ ਕੋਈ ਇਹ ਨਹੀਂ ਸੀ ਕਿ ਕੋਈ ਛੋਟਾ ਮੋਟਾ ਇੰਸਟਰੂਮੈਂਟ ਨਹੀਂ ਸੀਗਾ, ਨਗਾਰਾ ਉਦੋਂ ਬਾਦਸ਼ਾਹ ਰੱਖਦੇ ਹੁੰਦੇ ਸੀ। ਉਦੋਂ ਨਗਾਰਾ ਰੱਖਣ ਦਾ ਅਧਿਕਾਰ ਸਿਰਫ ਬਾਦਸ਼ਾਹ ਕੋਲ ਹੁੰਦਾ ਸੀ। ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਸਾਲ ਦੀ ਉਮਰ 'ਚ, ਜਦੋਂ ਪੂਰਾ ਭਾਰਤ aurangzeb ਦੇ ਇਹ ਨਾਦਰਸ਼ਾਹੀ ਫਰਮਾਨ ਤੋਂ, ਇਹ ਤਾਨਾਸ਼ਾਹੀ ਫਰਮਾਨ ਤੋਂ ਡਰ ਰਿਹਾ ਸੀ, ਤੇਰਾਂ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਨਗਾਰਾ ਤਿਆਰ ਕਰਵਾਇਆ। ਨਗਾਰਾ ਜਦੋਂ ਵੱਜਦਾ ਸੀਗਾ ਤਾਂ ਉਹ ਨਗਾਰੇ ਤੋਂ ਹੀ ਫਿਰ ਜਿਹੜੇ ਦੁਸ਼ਮਣ ਸੀਗੇ ਉਹ ਕੰਬ ਜਾਂਦੇ ਸੀਗੇ। ਉਹ ਸਿੱਧਾ ਚੈਲੰਜ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਅਸੀਂ ਗੁਲਾਮ ਨਹੀਂ ਆ, ਅਸੀਂ ਆਜ਼ਾਦ ਹਾਂ, ਅਸੀਂ ਤੈਨੂੰ ਕੋਈ ਟੈਕਸ ਨਹੀਂ ਦੇਵਾਂਗੇ। ਨਾ ਹੀ ਕਿਸੇ ਇਤਿਹਾਸਕਾਰ ਨੇ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਸੇ ਵੀ ਤਰੀਕੇ ਦਾ ਮੁਗਲਾਂ ਨੂੰ ਕੋਈ ਵੀ ਟੈਕਸ ਦਿੱਤਾ ਹੋਵੇ। ਸਿੱਖਾਂ ਦੇ ਨਾਲ ਨਾਲ ਹੋਰ ਕਈ ਬਹਾਦਰ ਲੋਕ ਵੀ ਸੀਗੇ ਜਿਹੜੇ aurangzeb ਦੇ ਇਹ ਨਾਦਰਸ਼ਾਹੀ ਫਰਮਾਨ, ਇਹ ਤਾਨਾਸ਼ਾਹੀ ਫਰਮਾਨ ਨੂੰ ਅੱਖਾਂ ਦਿਖਾ ਰਹੇ ਸੀ। ਉਹਨਾਂ ਚੋਂ ਇੱਕ ਸੀ ਇਹ ਮਾਲਵੇ ਦਾ raja ram singh. ਤਾਂ ਉਦੋਂ ਉਮਰ ਵੀ ਦੇਖੋ ਸਿਰਫ ਦਸ ਕੁ ਸਾਲ ਦੀ ਇਹਦੀ ਉਮਰ ਆ। ਹੁਣ ਇੱਕ ਚੀਜ਼ ਦੇਖੋਗੇ, ਇਹ ਦਸ ਸਾਲ ਦਾ ਇੱਕ ਨੌਜਵਾਨ ਇਹ ਇੰਨਾ ਵੱਡਾ ਲੀਡਰ ਕਿਵੇਂ ਬਣ ਗਿਆ ਜੱਟਾਂ ਦਾ, ਇਹ ਮਾਲਵੇ ਦੇ ਜੱਟਾਂ ਦਾ, ਉਹ mathura ਦੇ ਲੋਕਾਂ ਦਾ ਇੰਨਾ ਵੱਡਾ ਲੀਡਰ ਕਿਵੇਂ ਬਣ ਗਿਆ? ਕਿਉਂਕਿ ਜੇ ਦੇਖੀਏ ਤਾਂ ਇਹਨੂੰ ਕੋਈ ਵਿਰਾਸਤ 'ਚ ਵੀ ਨਹੀਂ ਮਿਲੀ ਸੀਗੀ ਇਹ ਚੀਜ਼ ਕਿ ਇਹਦੇ ਦਾਦੇ ਕੋਈ ਜੰਗਾਂ ਲੜਦੇ ਰਹੇ ਹੋਣ, ਕਿ ਇਹਦਾ ਪਿਓ ਕੋਈ ਜੰਗਾਂ ਲੜਦਾ ਰਿਹਾ ਹੋਵੇ, ਤਾਂ ਕਿ ਇਹਨੂੰ ਵਿਰਾਸਤ 'ਚ ਕਈ ਵਾਰ ਚੀਜ਼ ਮਿਲ ਜਾਂਦੀ ਆ, ਜਗੀਰਦਾਰੀਆਂ ਜਾਂ ਰਾਜੇ ਮਹਾਰਾਜੇ ਅੱਗੇ ਮਿਲ ਜਾਂਦੇ ਨੇ। ਤਾਂ ਇੱਕ ਇਹੋ ਜਿਹੀ ਘਟਨਾ ਹੋਈ ਸੀ ਜਿਹਦੇ ਨਾਲ ਇੰਨੀ ਛੋਟੀ ਉਮਰ 'ਚ ਹੀ ਇਹ ਉੱਥੋਂ ਦੇ ਲੋਕਾਂ ਦਾ ਤੇ ਜੱਟਾਂ ਦਾ ਇੱਕ ਵੱਡਾ ਸਿਰਕੱਢ ਲੀਡਰ ਬਣ ਗਿਆ। ਤਾਂ ਇਹ mathura ਦੇ ਇਲਾਕੇ 'ਚ ਹੀ ਇੱਕ ਪਿੰਡ ਸੀਗਾ ਆਊ। ਉਹ ਪਿੰਡ ਦਾ ਜਿਹੜਾ ਫੌਜਦਾਰ ਸੀ, ਮੁਗਲ ਫੌਜਦਾਰ ਸੀ, ਉਹਦਾ ਨਾਮ ਸੀ ਲਾਲ ਬੇਗ। ਉਹ ਬੜਾ ਤੰਗ ਕਰਦਾ ਸੀਗਾ ਇਹ ਇਲਾਕੇ ਦੇ ਲੋਕਾਂ ਨੂੰ, ਕਿਉਂਕਿ aurangzeb ਦੀ ਖੁੱਲੀ ਛੋਟ ਇਹਨਾਂ ਨੂੰ ਮਿਲੀ ਹੋਈ ਸੀ ਕਿ ਇਹਨਾਂ ਨੂੰ ਦੱਬ ਕੇ ਰੱਖੋ, ਕਿਉਂਕਿ ਪਹਿਲਾਂ ਵੀ ਬਗਾਵਤ ਦੇ ਸੁਰ ਇਹਨਾਂ ਦੇ ਲੋਕਾਂ ਨੇ ਉਠਾਏ ਸੀ, gokula singh ਹੋਣਾ ਨੇ ਉਠਾਏ ਸੀ। ਇਸ ਕਰਕੇ ਹੁਣ ਵੀ ਜਦੋਂ ਸੋਲਾਂ ਸੌ ਉਨਾਸੀ 'ਚ ਜਦੋਂ ਜਜੀਆ ਲਾਗੂ ਕੀਤਾ ਗਿਆ ਤਾਂ ਜੱਟਾਂ ਨੇ ਉਹਦਾ ਵਿਰੋਧ ਕੀਤਾ, ਇਹ ਇਲਾਕੇ ਦੇ ਲੋਕਾਂ ਨੇ ਉਹਦਾ ਵਿਰੋਧ ਕੀਤਾ, ਤਾਂ ਸਖਤੀ ਹੋਰ ਤੇਜ਼ ਕਰ ਦਿੱਤੀ। ਤਾਂ ਕਈ ਵਾਰ ਜਦੋਂ ਜ਼ਿਆਦਾ ਪਾਵਰ ਮਿਲ ਜਾਂਦੀ ਸੀ ਨਾ ਇਹ ਮੁਗਲਾਂ ਦੇ ਅਧਿਕਾਰੀਆਂ ਨੂੰ, ਫਿਰ ਇਹ ਉਹਦਾ ਗਲਤ ਇਸਤੇਮਾਲ ਹੋਰ ਤਰੀਕਿਆਂ ਨਾਲ ਵੀ ਕਰਦੇ ਸੀ। ਤਾਂ ਉਹ ਆਊ ਪਿੰਡ ਦਾ ਜਿਹੜਾ ਫੌਜਦਾਰ ਸੀਗਾ, ਜਿਹੜਾ ਲਾਲ ਬੇਗ, ਉੱਥੇ ਇੱਕ ਘਟਨਾ ਹੋਈ ਸੋਲਾਂ ਸੌ ਅੱਸੀ 'ਚ। ਇੱਕ ਪਤੀ ਪਤਨੀ ਸੀਗੇ, ਉਹ ਜਾ ਰਹੇ ਸੀਗੇ, ਉਹ ਖੂਹ ਤੇ ਰੁਕੇ ਇੱਕ। ਉਹ ਖੂਹ ਤੇ ਜਦੋਂ ਪਾਣੀ ਪੀਣ ਲੱਗੇ ਤਾਂ ਉੱਥੇ ਉਹ ਮੁਗਲਾਂ ਦੇ ਸਿਪਾਹੀ ਵੀ ਫਿਰਦੇ ਸੀਗੇ। ਜਿਹੜੀ ਉਹ ਔਰਤ ਸੀਗੀ ਨਾ, ਉਹ ਬੜੀ ਖੂਬਸੂਰਤ ਸੀਗੀ, ਇਹ ਇਤਿਹਾਸਕਾਰ ਲਿਖਦੇ ਨੇ। ਉਹ ਮੁਗਲ ਸਿਪਾਹੀ ਉਹਨੂੰ ਚੱਕ ਕੇ ਲੈ ਜਾਂਦੇ ਨੇ ਉੱਥੋਂ ਤੇ ਉਹ ਲਾਲ ਬੇਗ ਕੋਲ ਲੈ ਜਾਂਦੇ ਨੇ ਤੇ ਲਾਲ ਬੇਗ ਫਿਰ ਉਹਦੀ ਬੇਪੱਤੀ ਕਰਦਾ ਹੈ। ਤੇ ਜਦੋਂ ਇਹ ਇਲਾਕੇ ਦੇ ਜੱਟਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ raja ram singh ਦਾ ਫਿਰ ਉੱਥੇ ਖੂਨ ਖੌਲਦਾ ਹੈ ਤੇ raja ram singh ਇਹ ਕਹਿੰਦਾ ਹੈ ਕਿ ਇਹ ਲਾਲ ਬੇਗ ਨੂੰ ਹੁਣ ਸਜ਼ਾ ਅਸੀਂ ਦੇਵਾਂਗੇ, ਕਿਉਂਕਿ ਉਹ ਉਹ ਲਾਲ ਬੇਗ ਸੀਗਾ ਜਿਹੜਾ ਉਹ ਮੌਜੂਦਾ ਅਫਸਰ ਸੀਗਾ ਮੁਗਲਾਂ ਦਾ ਤੇ ਉਹ ਇੱਕ ਵੱਡੀ ਸਿਕਿਉਰਿਟੀ 'ਚ ਰਹਿੰਦਾ ਸੀਗਾ, ਐਂ ਤਾਂ ਹੈ ਨਹੀਂ ਕਿ ਉਹ ਸੜਕਾਂ ਤੇ ਐਂ ਘੁੰਮਦਾ ਰਹਿੰਦਾ ਸੀ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ, ਗੱਡੇ ਜਾ ਰਹੇ ਸੀਗੇ ਉਹਦੀ ਚੌਂਕੀ ਵੱਲ ਨੂੰ, ਗੱਡੇ ਜਾ ਰਹੇ ਸੀਗੇ ਘਾਹ ਨਾਲ ਭਰੇ ਹੋਏ। ਇਹ ਫਿਰ raja ram singh ਹੋਣੀ ਕੁਛ ਆਪਦੇ ਸਾਥੀਆਂ ਨੂੰ ਲੈ ਕੇ ਉਹ ਘਾਹ ਵਾਲੇ ਗੱਡਿਆਂ 'ਚ ਲੁੱਕ ਕੇ ਫਿਰ ਇਹਦੇ ਤੰਬੂਆਂ 'ਚ ਵੜ ਜਾਂਦੇ ਨੇ। ਜਦੋਂ ਉੱਥੇ ਇਹਦੇ ਇਲਾਕੇ 'ਚ ਇਹਦੇ ਤੰਬੂ ਕੋਲ ਉਹ ਪਹੁੰਚਦੇ ਨੇ, ਇਹਦੀ ਚੌਕੀ 'ਚ ਪਹੁੰਚਦੇ ਨੇ, ਤਾਂ ਉੱਥੋਂ ਫਿਰ ਉਹ ਬਾਹਰ ਨਿਕਲ ਕੇ ਉਹ ਗੱਡਿਆਂ ਨੂੰ, ਘਾਹ ਨੂੰ ਅੱਗ ਲਾ ਦਿੰਦੇ ਨੇ ਪੂਰੇ। ਜਦੋਂ ਲਾਟਾਂ ਉੱਥੇ ਮੱਚਦੀਆਂ ਨੇ ਤਾਂ ਸਾਰੇ ਮੁਗਲ ਫੌਜੀ ਸੀਗੇ ਜਿਹੜੇ ਉਹ ਗੱਡਿਆਂ ਵੱਲ ਨੂੰ ਹੋ ਜਾਂਦੇ ਨੇ ਤੇ ਇਹ ਜਾ ਕੇ ਫਿਰ ਉੱਥੇ ਉਹਦਾ ਸਿਰ ਵੱਢ ਦਿੰਦੇ ਨੇ, ਜਿਹੜਾ ਲਾਲ ਬੇਗ ਸੀਗਾ। ਤਾਂ ਇਹ ਇੱਕ ਵੱਡੀ ਘਟਨਾ ਸੀ ਜਿਸ ਨੇ ਰਾਜਾ ਰਾਮ ਸਿੰਘ ਨੂੰ, ਇੱਕ ਦਸ ਸਾਲ ਦੇ ਨੌਜਵਾਨ ਨੂੰ, ਇੱਕ ਵੱਡਾ ਲੀਡਰ ਬਣਾ ਦਿੱਤਾ। ਲੋਕਾਂ ਨੇ ਇਹਨੂੰ ਆਪਣਾ ਆਗੂ ਮੰਨ ਲਿਆ, ਕਿਉਂਕਿ ਇੱਕ ਜ਼ਾਲਮ ਮੁਗਲਾਂ ਦੇ ਫੌਜਦਾਰ ਨੂੰ, ਜੋ ਔਰਤਾਂ ਦੀ ਬੇਪੱਤੀ ਕਰਦਾ ਸੀ, ਉਹਨੂੰ ਮਾਰਨ ਵਾਲੇ ਦਸ ਸਾਲ ਦੇ ਨੌਜਵਾਨ ਨੂੰ ਆਪਣਾ ਸਭ ਨੇ ਆਗੂ ਬਣਾ ਲਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹ ਇਲਾਕੇ ਤੇ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਕਰ ਦਿੱਤਾ। ਫਿਰ ਇਹਨਾਂ ਨੇ ਹੋਰ ਲੋਕ ਆਪਣੇ ਨਾਲ ਜੋੜੇ, ਹੋਰ ਜੱਟਾਂ ਨੂੰ ਆਪਣੇ ਨਾਲ ਜੋੜਿਆ ਤੇ ਹੋਰ ਕਈ ਬਰਾਦਰੀਆਂ ਨੂੰ ਵੀ ਆਪਣੇ ਨਾਲ ਜੋੜਿਆ। ਸਭ ਨੂੰ ਕਿਹਾ ਕਿ ਆਪਾਂ ਗੁਲਾਮ ਨਹੀਂ ਹੈਗੇ, aurangzeb ਨੂੰ ਆਪਾਂ ਟੈਕਸ ਨਹੀਂ ਦੇਣਾ, ਤੁਸੀਂ ਆਜ਼ਾਦੀ ਨਾਲ ਜਿਉਵੋ। ਉਹ ਜਿਹੜਾ ਤੁਸੀਂ ਟੈਕਸ ਦੇ ਰਹੇ ਹੋ ਥੋੜੇ ਟਾਈਮ ਲਈ ਸਾਨੂੰ ਦਿਓ, ਅਸੀਂ ਤੁਹਾਨੂੰ ਹਥਿਆਰ ਲੈ ਕੇ ਦੇਵਾਂਗੇ। ਫਿਰ ਲੋਕਾਂ ਨੇ, ਕੁਝ ਲੋਕ ਇਹਨਾਂ ਦੇ ਨਾਲ ਜੁੜਦੇ ਗਏ ਜੁੜਦੇ ਗਏ, ਤਾਂ ਉਹ ਜਿਹੜਾ ਟੈਕਸ ਮੁਗਲਾਂ ਨੂੰ ਜਾਂਦਾ ਸੀਗਾ, ਉਹ ਟੈਕਸ ਇਹਨਾਂ ਨੇ ਆਪਸ 'ਚ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਹਥਿਆਰ ਲੈਣੇ ਸ਼ੁਰੂ ਕਰ ਦਿੱਤੇ। ਹੁਣ ਇਹ ਚੀਜ਼ ਦੇਖੋ ਤੁਸੀਂ, ਪਹਿਲਾਂ ਵੀ ਜਦੋਂ ਬਗਾਵਤ ਉੱਠੀ ਸੀ, gokula singh ਨੇ ਜਦੋਂ aurangzeb ਦੇ ਖਿਲਾਫ ਬਗਾਵਤ ਉਠਾਈ ਸੀ, ਤਾਂ ਉਸ ਸਮੇਂ ਉਹ ਅਨਟ੍ਰੇਨਡ ਫੌਜ ਸੀ, ਉਹਦੇ ਨਾਲ ਕੋਈ ਜ਼ਿਆਦਾ ਵੱਡੇ ਹਥਿਆਰ ਨਹੀਂ ਸੀਗੇ, ਤਾਂ ਇਹਨੂੰ ਆਪਦੇ ਇਤਿਹਾਸ ਦਾ ਵੀ ਪਤਾ ਸੀਗਾ। ਤਾਂ ਇੱਥੇ ਫਿਰ ਰਾਜਾ ਰਾਮ ਸਿੰਘ ਨੇ ਇੱਕ ਵੱਡੀ ਫੌਜ ਜੁਟਾਉਣੀ ਸ਼ੁਰੂ ਕਰ ਦਿੱਤੀ, ਫੌਜ ਬਣਾਉਣੀ ਸ਼ੁਰੂ ਕਰ ਦਿੱਤੀ, ਹਥਿਆਰ ਜੋੜਨੇ ਇਹਨਾਂ ਨੇ ਸ਼ੁਰੂ ਕਰ ਦਿੱਤੇ, ਉਹ ਪੈਸੇ ਨੂੰ ਯੂਟਿਲਾਈਜ਼ ਕਰਨਾ ਸ਼ੁਰੂ ਕੀਤਾ ਜੋ ਮੁਗਲਾਂ ਕੋਲ ਟੈਕਸ ਦੇ ਰੂਪ 'ਚ ਜਾਣਾ ਸੀਗਾ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਹਨਾਂ ਨੇ ਜੰਗਲਾਂ ਦੇ ਵਿੱਚ ਛੋਟੀਆਂ-ਛੋਟੀਆਂ ਗੜੀਆਂ ਬਣਾਈਆਂ। ਜਿਵੇਂ ਵੱਡੇ ਕਿਲਿਆਂ ਨੂੰ ਗੜ੍ਹ ਕਹਿ ਦਿੱਤਾ ਜਾਂਦਾ, ਜਿਹੜੇ ਛੋਟੇ ਕਿਲੇ ਹੁੰਦੇ ਨੇ, ਛੋਟੇ-ਛੋਟੇ ਇਹਨਾਂ ਨੇ ਕਿਲੇ ਗੜੀਆਂ ਦੇ ਰੂਪ 'ਚ ਬਣਾਏ, ਔਰ ਉਹ ਇਸ ਤਰੀਕੇ ਨਾਲ ਬਣਾਈ ਸੀ ਕਿ ਜੇ ਮੁਗਲ ਸਾਡੇ ਤੇ ਚੜ੍ਹ ਕੇ ਵੀ ਆਉਣਗੇ ਨਾ ਤੇ ਸਾਡਾ ਨੁਕਸਾਨ ਘੱਟ ਹੋਵੇ। ਉਦੋਂ ਜਿਹੜੀਆਂ ਇਹਨਾਂ ਨੇ ਗੜੀਆਂ ਬਣਾਈਆਂ ਸੀ, ਅੰਦਰੋਂ ਉਹ ਇੱਟਾਂ ਦੀਆਂ ਸੀਗੀਆਂ, ਬਾਹਰ ਮੋਟੀਆਂ-ਮੋਟੀਆਂ ਪਰਤਾਂ ਇਹਨਾਂ ਨੇ, ਕਹਿੰਦੇ ਨੇ ਕਿ ਗਾਰੇ ਦੀਆਂ, ਗਿੱਲਾ ਗਾਰਾ ਵਗੈਰਾ, ਉਹਦੀਆਂ ਮੋਟੀਆਂ-ਮੋਟੀਆਂ ਪਰਤਾਂ ਬਾਹਰ ਚੜਾਈਆਂ, ਫੇਰ ਇੱਟਾਂ ਲਾਤੀਆਂ। ਯਾਨੀ ਕਿ ਬਹੁਤ ਇਹਨਾਂ ਨੇ ਇਸ ਤਰੀਕੇ ਦੇ ਕਿਲੇ ਬਣਾਏ ਸੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਜਦੋਂ ਬਾਅਦ ਚੋਂ ਜੰਗਾਂ ਵੀ ਹੋਈਆਂ ਨੇ ਨਾ, ਜਦੋਂ ਮੁਗਲ ਇਹਨਾਂ ਨਾਲ ਤੋਪ ਤੇ ਹਮਲਾ ਕਰਦੇ ਸੀਗੇ, ਤਾਂ ਜਦੋਂ ਤੋਪ ਦਾ ਗੋਲਾ ਵੱਜਦਾ ਸੀਗਾ ਇਹਨਾਂ ਦੇ ਕਿਲਿਆਂ ਦੀਆਂ ਕੰਧਾਂ 'ਚ, ਇਹਨਾਂ ਦੀਆਂ ਗੜੀਆਂ ਦੇ ਕੰਧਾਂ 'ਚ, ਜਿਹੜਾ ਉਹ ਗਾਰਾ ਸੀਗਾ ਉਹ ਗਾਰੇ 'ਚ ਫਸ ਜਾਂਦੇ ਸੀਗੇ ਗੋਲੇ। ਇਹ ਇੰਨੇ ਦਿਮਾਗ ਨਾਲ ਇਹਨਾਂ ਨੇ ਆਪਦੀ ਯੁੱਧਬੰਦੀ ਕਰਨੀ ਸ਼ੁਰੂ ਕੀਤੀ। ਉਦੋਂ ਇਹਨਾਂ ਦੀ ਤਾਕਤ ਇਤਿਹਾਸਕਾਰ ਲਿਖਦੇ ਨੇ ਕਿ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਇਹਨਾਂ ਦੇ ਇਲਾਕਿਆਂ 'ਚ ਮੁਗਲ ਆਉਣ ਤੋਂ ਵੀ ਡਰਨ ਲੱਗ ਗਏ ਸੀਗੇ। ਔਰ ਉਦੋਂ ਦਿੱਲੀ ਦੀ ਹਾਲਤ, ਜੋ ਤਖਤ ਦੀ ਹਾਲਤ ਸੀਗੀ, ਉਹ ਵੀ ਜ਼ਿਆਦਾ ਵਧੀਆ ਹਾਲਾਤਾਂ 'ਚ ਨਹੀਂ ਸੀ, ਕਿਉਂਕਿ ਔਰੰਗ, ਇਹ ਸਮਾਂ ਦੇਖੋ ਕਿਹੜਾ ਹੈ, ਇਹ ਸਮਾਂ ਹੈਗਾ ਸੋਲਾਂ ਸੌ ਪਚਾਸੀ, ਛਿਆਸੀ, ਸਤਾਸੀ ਦੇ ਨੇੜੇ ਦਾ ਇਹ ਸਮਾਂ ਹੈਗਾ, ਔਰ ਇਸ ਸਮੇਂ aurangzeb ਦਿੱਲੀ 'ਚ ਮੌਜੂਦ ਹੀ ਨਹੀਂ ਸੀਗਾ। ਦਿੱਲੀ ਇੱਕ ਤਰੀਕੇ ਨਾਲ ਲਾਵਾਰਿਸ ਹੋਈ ਪਈ ਸੀ, ਮੁਗਲਾਂ ਦੀ ਰਾਜਧਾਨੀ ਜਿੱਥੋਂ ਸਾਰਾ ਦੇਸ਼ ਉਹ ਚਲਾਉਂਦੇ ਨੇ। aurangzeb ਸੋਲਾਂ ਸੌ ਬਿਆਸੀ 'ਚ ਹੀ ਦੱਖਣ ਵੱਲ ਨੂੰ ਚਲਿਆ ਸੀ ਗਿਆ ਸੀਗਾ। ਪੂਰੀ ਵੱਡੀ ਫੌਜ ਤੇ ਵੱਡੇ ਵੱਡੇ ਮੰਤਰੀ ਆਪਦੇ ਉਹ ਨਾਲ ਲੈ ਗਿਆ ਸੀ, ਕਿਉਂਕਿ ਮਰਾਠਿਆਂ ਦੇ ਵਿਰੁੱਧ ਉਹ ਜੰਗ ਲੜ ਰਿਹਾ ਸੀਗਾ ਛਤਰਪਤੀ ਸ਼ਿਵਾਜੀ। ਇੱਥੇ ਫਿਰ ਇਤਿਹਾਸਕਾਰ ਲਿਖਦੇ ਨੇ ਕਿ ਇਹ ਇਲਾਕਿਆਂ ਦੇ ਜੱਟ ਫਿਰ ਬਹੁਤ ਜ਼ਿਆਦਾ ਤਾਕਤਵਰ ਹੋ ਗਏ ਤੇ ਸਾਰੇ ਇਲਾਕੇ ਇਹਨਾਂ ਨੇ ਆਪਦੇ ਅੰਡਰ ਕਰ ਲਏ। ਪਰ ਜਦੋਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਅਚੀਵਮੈਂਟਸ ਦੀ ਖਬਰ ਦੱਖਣ 'ਚ ਬੈਠੇ aurangzeb ਨੂੰ ਪਤਾ ਚੱਲੀ, ਤਾਂ ਉੱਥੋਂ ਫਿਰ aurangzeb ਨੇ ਆਪਦੇ ਚਾਚੇ ਜ਼ਫਰ ਜੰਗ ਨੂੰ ਭੇਜਿਆ ਕਿ ਇਹਨਾਂ ਨੂੰ ਖਤਮ ਕਰ।
ਇਹਨਾਂ ਦਾ ਨਾਮੋ ਨਿਸ਼ਾਨ ਮੈਨੂੰ ਦਿਖਣਾ ਨਹੀਂ ਚਾਹੀਦਾ। aurangzeb ਦਾ ਚਾਚਾ ਇੱਕ ਵੱਡੀ ਫੌਜ ਲੈ ਕੇ ਆਉਂਦਾ ਹੈ ਇਹਨਾਂ ਦੇ ਇਲਾਕੇ 'ਚ, mathura ਦੇ ਇਲਾਕੇ 'ਚ, ਪਰ ਜੱਟ ਜਿਹੜੇ ਸੀਗੇ ਉਹਨਾਂ ਨੇ aurangzeb ਦੇ ਚਾਚੇ ਨੂੰ ਵੀ ਹਰਾ ਦਿੱਤਾ। aurangzeb ਦਾ ਚਾਚਾ ਜਦੋਂ ਜ਼ਫਰ ਜੰਗ ਜੱਟਾਂ ਤੋਂ ਹਾਰ ਗਿਆ ਤਾਂ aurangzeb ਨੇ ਫਿਰ ਆਪਦੇ ਪੁੱਤਰ ਸ਼ਾਹ ਆਜ਼ਮ ਨੂੰ ਵੀ ਭੇਜਿਆ, ਉਹ ਵੀ ਜੱਟਾਂ ਨੂੰ ਜਿੱਤ ਨਹੀਂ ਸਕਿਆ। ਉਸ ਤੋਂ ਬਾਅਦ ਫਿਰ ਹੋਰ ਵੀ ਫੌਜਦਾਰ ਬਦਲਦੇ ਗਏ, ਸੂਬੇਦਾਰ ਬਦਲਦੇ ਗਏ ਜੱਟਾਂ ਨੂੰ ਜੋ ਖਤਮ ਕਰਨ ਆਏ ਸੀਗੇ, ਕਿਉਂਕਿ ਕੋਈ ਇੱਕ ਸਟੇਬਲ ਬੰਦਾ ਨਹੀਂ ਸੀਗਾ ਜੋ ਇਹਨਾਂ ਨਾਲ ਲੜਨ ਲਈ ਤਿਆਰ ਸੀਗਾ। ਇਸ ਕਰਕੇ ਉਹ ਸਮੇਂ 'ਚ ਮੁਗਲਾਂ 'ਚ ਆਪਸ 'ਚ ਵੀ ਖਿੱਚੋਤਾਣੀ ਪੈਦਾ ਹੋ ਗਈ, ਆਪਸ 'ਚ ਵੀ ਉਹ ਇੱਕ ਦੂਜੇ ਦੇ ਵਿਰੋਧੀ ਹੋ ਗਏ ਜਾਂ ਇੰਟਰਨਲ ਪੋਲਿਟਿਕਸ ਸ਼ੁਰੂ ਹੋ ਗਈ। ਉਹਦਾ ਫਾਇਦਾ ਫਿਰ ਇਹ raja ram singh ਹੋਣਾ ਨੂੰ ਤੇ ਇਹ ਇਲਾਕੇ ਦੇ ਜੱਟਾਂ ਨੂੰ ਹੋਇਆ, ਜਿਨ੍ਹਾਂ ਨੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਸਟਰੋਂਗ ਕਰ ਦਿੱਤਾ। ਫਿਰ ਇਹਨਾਂ ਤੇ ਇੱਕ ਵੱਡਾ ਐਕਸ਼ਨ ਲੈਣ ਦੇ ਲਈ aurangzeb ਨੇ ਇੱਕ ਵੱਡਾ ਹੁਕਮ ਜਾਰੀ ਕੀਤਾ ਕਿ ਇਹਨਾਂ ਦੇ ਮੰਦਰ ਢਾਹੋ। aurangzeb ਨੇ ਫਿਰ ਇੱਥੇ ਇਹਨਾਂ ਦਾ ਮਨੋਬਲ ਸਿੱਟਣ ਲਈ ਬਹੁਤ ਇਹਨਾਂ ਦੇ ਪੁਰਾਣੇ ਮੰਦਰ ਜਿਹੜੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਸੀਗੀ ਇਤਿਹਾਸ 'ਚ, ਹਜ਼ਾਰਾਂ ਸਾਲ ਪੁਰਾਣੇ ਕਈ ਮੰਦਰ ਢਾਹ ਦਿੱਤੇ, ਜਿਹਦਾ ਇੰਨਾ ਕੁ ਜ਼ਿਆਦਾ ਰੋਸ ਇਹਨਾਂ ਦੇ ਮਨਾਂ 'ਚ ਪੈਦਾ ਹੋ ਗਿਆ ਔਰ ਮੰਦਰ ਢਾਉਣ ਦੇ ਨਾਲ ਨਾਲ ਇਹਨਾਂ ਦੀਆਂ ਔਰਤਾਂ ਨੂੰ ਵੀ ਚੱਕਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਬੇਪੱਤੀ ਕਰਨੀ ਸ਼ੁਰੂ ਕਰ ਦਿੱਤੀ। ਉਦੋਂ ਇੰਨਾ ਕੁ ਜ਼ਿਆਦਾ ਰੋਸ਼ ਇਹਨਾਂ 'ਚ ਵੱਧ ਗਿਆ ਤੇ ਸੋਲਾਂ ਸੌ ਅਠਾਸੀ 'ਚ ਫਿਰ ਇਹਨਾਂ ਨੇ ਇੱਕ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਜੋ ਇਤਿਹਾਸ 'ਚ ਮੁਗਲਾਂ ਦੇ ਨਾਲ ਕਦੇ ਨਹੀਂ ਹੋਈ ਸੀਗੀ ਇਸ ਤੋਂ ਪਹਿਲਾਂ। ਸੋਲਾਂ ਸੌ ਅਠਾਸੀ 'ਚ ਇਹਨਾਂ ਨੇ ਕੀ ਕੀਤਾ ਕਿ ਸਿਕੰਦਰਾ 'ਚ ਗਏ। ਸਿਕੰਦਰਾ 'ਚ akbar ਦਾ ਮਕਬਰਾ ਸੀਗਾ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਜੱਟਾਂ ਨੇ ਉਹ akbar ਦਾ ਮਕਬਰਾ ਆਪਦੇ ਕਬਜ਼ੇ 'ਚ ਲੈ ਲਿਆ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਕਿਉਂਕਿ ਮਕਬਰਾ ਇੱਕ ਬਾਦਸ਼ਾਹ ਦਾ ਮਕਬਰਾ ਸੀਗਾ ਤਾਂ ਉਹ ਬੜੇ ਪੈਸੇ ਲਾ ਕੇ ਬਣਾਇਆ ਗਿਆ ਸੀ। ਉਹਦੇ ਕਹਿ ਲਓ ਕਿ ਬਹੁਤ ਮਹਿੰਗੇ ਗੇਟ ਲਾਏ ਸੀਗੇ, ਇਹਨਾਂ ਨੇ ਸਾਰੇ ਗੇਟ ਵਗੈਰਾ ਤੋੜ ਤੇ ਅੰਦਰ ਜਦੋਂ ਇਹ ਮਕਬਰੇ ਦੇ ਅੰਦਰ ਗਏ ਤਾਂ ਜਿਹੜਾ ਕੰਧਾਂ ਤੇ ਸੋਨੇ ਚਾਂਦੀ ਦਾ ਵਰਕ ਕੀਤਾ ਹੋਇਆ ਸੀ, ਕੰਮ ਕੀਤਾ ਹੋਇਆ ਸੀ, ਉਹ ਸਾਰਾ ਇਹਨਾਂ ਨੇ ਉਖਾੜ ਦਿੱਤਾ। ਮਹਿੰਗੇ ਮਹਿੰਗੇ ਨਗ ਲੱਗੇ ਹੋਏ ਸੀ, ਉਹ ਸਾਰੇ ਇਹਨਾਂ ਨੇ ਪੱਟ ਲਏ। ਉਸ ਤੋਂ ਬਾਅਦ ਜਿਹੜੀ akbar ਦੀ ਕਬਰ ਸੀਗੀ, ਇਤਿਹਾਸਕਾਰ ਇਹ ਲਿਖਦੇ ਨੇ ਕਿ akbar ਦੀ ਕਬਰ ਨੂੰ ਇਹਨਾਂ ਨੇ ਪੱਟਿਆ ਤੇ akbar ਦਾ ਕੰਕਾਲ ਕੱਢ ਕੇ ਇਹਨਾਂ ਨੇ ਗੁੱਸੇ 'ਚ ਆਏ ਹੋਇਆਂ ਨੇ ਬਦਲਾ ਲੈਣ ਲਈ aurangzeb ਤੋਂ akbar ਦੇ ਕੰਕਾਲ ਨੂੰ ਅੱਗ ਲਾ ਦਿੱਤੀ। ਇਹਨਾਂ ਦੇ ਅੰਦਰ ਇੰਨਾ ਕੁ ਜ਼ਿਆਦਾ ਗੁੱਸਾ ਸੀਗਾ, ਇਸ ਕਰਕੇ ਇਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਅੱਜ ਤੋਂ ਪਹਿਲਾਂ ਇਤਿਹਾਸ 'ਚ ਮੁਗਲਾਂ ਨਾਲ।
ਯਾਯਾ, ਇਹ ਆਪਾਂ ਸੁਣਿਆ ਪੰਜਾਬੀ ਸਿਆਂ ਵਾਲਿਆਂ ਦੇ ਪ੍ਰੋਫੈਸਰ ਸਾਹਿਬ ਕੋਲ ਬਹੁਤ ਜ਼ਿਆਦਾ ਨੌਲੇਜ ਹੈ ਤੇ ਬੜੀ ਬੜੀ ਹਿਸਟਰੀ ਜਾਣਦੇ ਨੇ।
ਹਾਂਜੀ।
ਆਪਾਂ ਜਿਹੜਾ ਇਹ ਦੋ ਇਹ ਯੰਗ ਸੂਰਮੇ, ਇਹਨਾਂ ਦੇ ਵਿੱਚੋਂ ਇੱਕ ਸੀ ਗੋਕਲ ਜੱਟ ਤੇ ਦੂਸਰਾ raja ram singh.
ਹਾਂਜੀ। ਹਾਂਜੀ।
ਉਹ ਉਹਨਾਂ ਦਾ ਇਤਿਹਾਸ ਸੁਣਿਆ ਜੋ ਕਿ ਮੇਰਾ ਖਿਆਲ ਹੈ ਬਹੁਤ ਸਾਰੇ ਸਿੱਖਾਂ ਨੂੰ ਵੀ ਨਹੀਂ ਪਤਾ ਹੋਣਾ।
ਹਾਂਜੀ, ਜਿਹੜਾ ਆਪਾਂ ਛੋਟੇ ਹੁੰਦੇ ਵੀ ਕਿਤਾਬਾਂ 'ਚ ਪੜ੍ਹਦੇ ਰਹੇ ਹਾਂ ਕਿ ਮਰਹਟਿਆਂ ਨਾਲ ਤੇ ਜੰਗ- ਅਹ ਜਿਹੜੇ ਜਾਟਾਂ ਨਾਲ ਜਿਹੜੀ ਜੰਗ ਜਾਰੀ ਰਹੀ ਸੀ, aurangzeb ਨੇ ਕਾਫੀ ਚੈਲੰਜਸ ਫੇਸ ਕੀਤੇ ਸੀ।
ਹਾਂ, aurangzeb ਦੀ। ਹਾਂ, ਕਾਫੀ ਜ਼ਿਆਦਾ ਉੱਥੇ ਮਤਲਬ ਕਿ ਉਹਨਾਂ ਨੂੰ ਮੁਸ਼ਕਲ ਸਾਹਮਣਾ ਕਰਨਾ ਪਿਆ ਸੀ ਕਿਉਂਕਿ ਉਹ ਅੱਗੋਂ ਬੜੇ ਤਗੜੇ ਸੀ।
ਹੂੰ। ਹਾਂ।
ਇਹ ਹੁਣ ਤੁਸੀਂ ਦੇਖੋਗੇ gokul singh, gokul singh ਦੇ ਇਤਿਹਾਸ ਬਾਰੇ ਵੀ ਇਹ ਦ- ਇਹਨਾਂ ਨੇ ਦੱਸਿਆ।
ਹੂੰ।
ਫਿਰ raja ram singh, ਉਹ ਤੇ ਦਸ ਸਾਲ ਦਾ ਸੀ ਤੇ gokul singh ਸੀ ਛੱਬੀ ਸਾਲ ਦਾ।
ਸਹੀ।
ਛੱਬੀ ਸਾਲ ਦਾ। ਸੋਲਾਂ ਸੌ ਉਨਾਸੀ ਦੇ ਵਿੱਚ ਉਹ ਜਦੋਂ ਗੁਰੂ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਦੌਰ ਸੀ, ਉਦੋਂ ਕਿਤੇ ਰਾਜਾ ਰਾਮ ਸਿੰਘ ਸੀ ਇੱਕ ਅਲੱਗ ਇਲਾਕੇ ਦੇ ਵਿੱਚ, ਹਾਂ, ਦਿੱਲੀ ਦੇ ਕੋਲ।
ਹਾਂਜੀ, ਅਲੱਗ ਇਲਾਕੇ 'ਚ, ਦਿੱਲੀ ਦੇ ਕੋਲ,
ਫਿਰ ਇਹਨਾਂ ਨੇ ਜਿਹੜੇ ਮਾਲਵੇ ਦੀ ਗੱਲ ਕੀਤੀ ਆ, ਜਾਂ ਉਹ ਮਾਲਵਾ ਦਿੱਲੀ ਤੇ ਮਦਹਰ ਮਦਰ ਕੀ ਲਫ਼ਜ਼ ਬੋਲਿਆ, mathura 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 ਇਲਾਕੇ ਦੇ ਦਰਮਿਆਨ ਕੋਈ ਮਾਲਵਾ ਇਲਾਕਾ।
mathura ਇਲਾਕੇ ਨੂੰ ਗਏ। ਹੂੰ
ਆਪਾਂ ਪੰਜਾਬ ਦਾ ਇਲਾਕਾ ਸਮਝੀ ਜਾਂਦੇ ਹਾਂ।
ਹਾਂ ਹਾਂ ਜਿਵੇਂ ਮਾਝਾ ਤੇ ਮਾਲਵਾ ਜਿਹੜਾ ਕਹੀਦਾ, ਜਿਹੜਾ ਹੁਣ ਮੌਜੂਦਾ ਪੰਜਾਬ ਹੈ, ਉਹ ਵੀ ਪੰਜਾਬ ਨਹੀਂ ਰਿਹਾ, ਅਲੱਗਾ ਹੋ ਗਿਆ।
ਹਾਂ, ਆਪਾਂ ਅਲੱਗਾ ਹੋ ਗਿਆ। ਮੈਨੂੰ ਇੱਕ ਇੱਥੋਂ ਇਤਿਹਾਸ 'ਚੋਂ ਨਹੀਂ ਸਮਝ ਆਈ ਕਿ ਇਹ ਲਫ਼ਜ਼ ਯੂਜ਼ ਕਰਦੇ ਨੇ ਮੰਦਰ, ਲੇਕਿਨ ਉਹ gokul singh ਸੀ ਤੇ raja ram singh ਸੀ, ਤੇ ਉਹਨਾਂ ਦੇ ਜਿਹੜੇ ਰਾਇਆ ਸੀ, ਉਹਨਾਂ ਦੀ ਜਿਹੜੀ ਆਵਾਮ ਸੀ, ਉਹ ਮੰਦਰਾਂ 'ਚ ਜਾਂਦੀ ਸੀ ਜਾਂ ਉਦੋਂ ਹਿੰਦੂ ਵੀ ਆਏ ਸੀ?
ਹੂੰ ਹਾਂ ਹਿੰਦੂ ਸਨ ਨਾ ਜ਼ਿਆਦਾਤਰ, ਤੇ ਆਬਾਦੀ ਹਿੰਦੁਸਤਾਨ 'ਚ ਹਿੰਦੂਆਂ ਦੀ ਹੀ ਸੀ ਨਾ, ਜਾਂ ਮੁਸਲਮਾਨਾਂ ਦੀ ਸੀ, ਸਿੱਖ ਤੇ ਕਮ ਹੀ ਸਨ।
ਹਾਂ, ਆਗੂ ਇਹ ਸੀ।
ਹਾਂਜੀ,
ਅੱਛਾ, ਆਗੂ ਇਹ ਸੀ, ਇਹ ਜਿਹੜੇ ਦੋ ਜਵਾਨ ਸੀ ਇਹ ਆਗੂ ਸੀ ਜਿਨ੍ਹਾਂ ਨੇ ਬਹੁਤ ਟਫ ਟਾਈਮ ਦਿੱਤਾ aurangzeb ਨੂੰ।
ਇਹ ਆਗੂ ਟਫ ਟਾਈਮ। ਬਾਕੀ ਜਿਹੜਾ ਜਜ਼ੀਆ ਲੈਣ ਵਾਲਾ ਤਰੀਕਾਕਾਰ ਹੈ ਨਾ, ਉਹ ਤੇ ਇਸਲਾਮ 'ਚ ਹੈ, ਲੇਕਿਨ ਉਹਨੂੰ ਲੈਣ ਦਾ ਇੱਕ ਤਰੀਕਾਕਾਰ ਹੁੰਦਾ ਕਿ ਵੀ ਤੁਸੀਂ ਅਗਰ ਉਹਦੇ ਨਾਮ 'ਤੇ ਗਲਤ ਤਰੀਕੇ ਨਾਲ ਲੈ ਰਹੇ ਜੇ, ਤੇ ਇਹਦਾ ਇਹ ਮਤਲਬ ਨਹੀਂ ਕਿ ਵੀ ਇਹ ਉਹ ਹੀ ਹੈ।
ਹਾਂ ਹਾਂ,
ਉਹ ਅਸਲ 'ਤੇ ਉਹ ਪ੍ਰੋਟੈਕਸ਼ਨ ਮਨੀ ਹੀ ਉਹਨੂੰ ਕਿਹਾ ਜਾਂਦਾ ਹੈ, ਕਿਹਾ ਜਾਵੇ।
ਕੋਈ ਵੀ ਰਿਆਸਤ ਆਪਣੇ ਜਦੋਂ ਸ਼ਹਿਰੀ ਨੂੰ, ਆਪਣੇ ਸਿਟੀਜ਼ਨ ਨੂੰ ਦਿੰਦੀ ਹੈ ਤਹੱਫ਼ੁਜ਼।
ਹਾਂ, ਜਿਸ ਤਰ੍ਹਾਂ ਕਿ ਹੁਣ ਤੁਸੀਂ ਪਾਕਿਸਤਾਨ 'ਚ ਰਹਿ ਰਹੇ ਜੇ, ਪਾਕਿਸਤਾਨ ਦੀ ਗੌਰਮੈਂਟ ਨੂੰ ਟੈਕਸ ਦਿੰਦੇ ਜੇ, ਜਦੋਂ ਤੁਸੀਂ ਪੈਸੇ ਦਾ ਲੈਣ ਦੇਣ ਕਰਦੇ ਟੈਕਸ ਦਿੰਦੇ, ਚੀਜ਼ ਦਿੰਦੇ ਜੇ, ਟੈਕਸ ਦਿੰਦੇ।
ਹਾਂ ਹਾਂ, ਚਾਹੇ ਉਹ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਸਾਰੇ ਦੇ ਰਹੇ ਨੇ।
ਹਾਂ, ਹੁਣ ਤੂੰ ਮੇਰੀ ਗੱਲ ਸੁਣ, ਤੁਸੀਂ ਆਪਣਾ ਜ਼ਿਮੀਂਦਾਰਾ ਕਰਦੇ, ਜਦੋਂ ਤੁਸੀਂ ਆਪਣੀ ਫਸਲ ਬੀਜਦੇ ਜੇ, ਉਹਦੇ ਤੋਂ ਆੜ੍ਹਤ ਕੱਟੀ ਜਾਂਦੀ, ਉਹਦੇ ਤੋਂ ਟੈਕਸ ਕੱਟਿਆ ਜਾਂਦਾ, ਜਦੋਂ ਉਹ ਪੈਸੇ ਅਕਾਊਂਟ 'ਚ ਜਾਂਦੇ ਉੱਥੇ ਵੀ ਕੱਟੇ ਜਾਂਦੇ, ਜਗ੍ਹਾ ਜਗ੍ਹਾ 'ਤੇ ਉਹਦਾ ਟੈਕਸ ਕੱਟਿਆ ਜਾਂਦਾ।
ਉਦੋਂ ਟੈਕਸ ਕਟੀਦਾ। ਈਵਨ ਕਿ ਈਵਨ ਕਿ ਤੁਸੀਂ ਪੱਤੀ, ਚਾਹ, ਕੋਈ ਵੀ ਚੀਜ਼ ਲੈਣ ਜਾਂਦੇ ਹੋ, ਉਹਦੇ ਤੋਂ ਜਨਰਲ ਸੇਲਸ ਟੈਕਸ ਨੇ ਹਰ ਚੀਜ਼।
ਹਾਂਜੀ, ਉਹ ਤੇ ਮਤਲਬ ਕਿ ਸ਼ੁਰੂ ਤੋਂ ਨਾ ਟੈਕਸ ਟੈਕਸ ਤੇ ਦੁਨੀਆ ਦੀ ਹਰ ਗੌਰਮੈਂਟ 'ਚ ਹੁੰਦਾ।
ਜਾਂ ਜਾਂ ਆਹ ਜਿੰਨੀਆਂ ਵੀ ਕੌਮਾਂ ਨੇ ਦੁਨੀਆ 'ਚ ਤਰੱਕੀ ਕੀਤੀ ਹੈ, ਉਹਨਾਂ ਨੇ ਸਭ ਤੋਂ ਪਹਿਲਾਂ ਟੈਕਸ ਲਾਇਆ, ਤਾਂ ਉਹ ਆਪਣੇ ਆਪ ਨੂੰ ਉਹਨਾਂ ਨੇ ਸਟਰੋਂਗ ਕੀਤਾ ਟੈਕਸ ਲਾ ਕੇ।
ਹਾਂਜੀ, ਤੇ ਜਿਹੜਾ ਇਸਲਾਮ ਹੈ ਨਾ, ਉਹਦੇ 'ਚ ਟੈਕਸ ਨਹੀਂ ਗਾ।
ਹਾਂ,
ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਇਸਲਾਮ ਹੈ ਉਹਦੇ ਵਿੱਚ ਟੈਕਸ ਨਹੀਂ ਗਾ। ਇਸਲਾਮੀ ਹਕੂਮਤ 'ਚ ਉਹਦੇ ਵਿੱਚ ਜਜ਼ੀਆ ਹੁੰਦਾ, ਅਤੇ ਜਜ਼ੀਆ ਸਿਰਫ ਨੌਨ ਮੁਸਲਮ ਦਿੰਦੇ ਨੇ, ਮੁਸਲਮ ਨਹੀਂ ਦਿੰਦੇ।
ਨਾਨ ਮੁਸਲਮ ਵਾਸਤੇ ਹੁੰਦਾ।
ਮਤਲਬ ਕਿ ਉਹ ਰਿਆਸਤ ਮੁਸਲਮਾਨਾਂ ਦੀ ਹੁੰਦੀ ਹੈ ਅਤੇ ਉੱਥੇ ਮੁਸਲਮਾਨਾਂ ਨੂੰ ਆਜ਼ਾਦੀ ਹੁੰਦੀ, ਕਿਉਂਕਿ ਮੁਸਲਮਾਨ ਹੁਕਮਰਾਨ ਨੇ, ਅਤੇ ਜਿਹੜੇ ਜਿਹੜੇ ਹੁਕਮਰਾਨ ਨਹੀਂ ਹੁੰਦੇ ਜਾਂ ਮਗਲੂਬ ਕੌਮ ਹੁੰਦੀ ਹੈ, ਉਹ ਫਿਰ ਉੱਥੇ ਰਹਿਣ ਦਾ ਆਪਣਾ ਜਜ਼ੀਆ ਦਿੰਦੀ ਹੈ।
ਹਾਂ ਹਾਂ
ਅਤੇ ਉਹ ਹੁੰਦਾ ਕਿ ਜਿਵੇਂ ਹੁਣ ਕਹਿੰਦੇ ਨੇ ਕਿ ਜੀ ਬਾਅਜ਼ ਲੋਕਾਂ ਨੂੰ ਸਾਹ ਲੈਣ 'ਤੇ ਵੀ ਟੈਕਸ ਲੱਗਦਾ ਸੀ।
ਹਾਂ
ਸਾਹ ਲੈਣ 'ਤੇ ਟੈਕਸ ਨਹੀਂ ਹੁੰਦਾ, ਇਸ ਤਰ੍ਹਾਂ ਹੁੰਦਾ ਕਿ ਜਿਵੇਂ ਹੁਣ ਤੁਸੀਂ ਕਹਿ ਰਹੇ ਸੀ ਕਿ ਉਹ ਜ਼ਿਮੀਂਦਾਰਾ ਕਰਦੇ ਸੀ ਜਾਟ, ਉਹ ਜ਼ਿਮੀਂਦਾਰਾ ਕਰਦੇ, ਜਿਹੜੀ ਫਸਲ ਹੁੰਦੀ ਸੀ ਉਹ ਇਹਦਾ ਕੀ ਮਤਲਬ, ਉਹ ਜਿੰਨੀ ਫਸਲ ਹੁੰਦੀ ਸੀ ਉਹਦੇ ਹਿਸਾਬ ਨਾਲ ਉੱਤੇ ਟੈਕਸ ਲੱਗਦਾ ਸੀ, ਜਜ਼ੀਆ ਲੱਗਦਾ ਸੀ ਕਿ ਵੀ ਪੰਜ ਪਰਸੈਂਟ ਲੱਗਣਾ ਜਾਂ ਦੋ ਪਰਸੈਂਟ ਲੱਗਣਾ ਜਾਂ ਤਿੰਨ ਪਰਸੈਂਟ, ਜਿਸ ਤਰ੍ਹਾਂ ਕਿ ਹੁਣ ਹੈ।
ਹਾਂ, ਜਜ਼ੀਆ। ਜਾਂ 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 ਇਹ ਨੇ ਪ੍ਰੋਫੈਸਰ ਸਾਹਿਬ ਨੇ ਪੰਜਾਬੀ ਸਿਆਂ ਵਾਲਿਆਂ ਦੀ, ਆਪਾਂ ਇਹਨਾਂ ਦੀਆਂ ਅੱਗੇ ਵੀ ਬੜੀਆਂ ਵੀਡੀਓ ਦੇਖਦੇ ਹਾਂ, ਲੋਕ ਬੜੀਆਂ ਪਸੰਦ ਕਰਦੇ ਨੇ।
ਹਾਂਜੀ,
ਇਹਨਾਂ ਕੋਲ ਨੌਲੇਜ ਬਹੁਤ ਜ਼ਿਆਦਾ, ਇਹ ਬੜੀ ਤਹਿਕੀਕ ਕਰਦੇ ਨੇ, ਰਿਸਰਚ ਇਹਨਾਂ ਦੀ ਬਹੁਤ ਜ਼ਿਆਦਾ। ਹੁਣ ਗੱਲ ਆਪਾਂ ਐਂਡ ਤੇ ਇਹ ਕਰਾਂਗੇ ਕਿ ਤੁਸੀਂ ਦੋਸਤੋ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ।
ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ।
ਹਾਂ, ਮਿਲਦੇ ਹਾਂ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੀ। ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।